ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿਦਾਂ ਹਾਲ ਚਾਲ ਜੀ? ਉਮੀਦ ਕਰਦੇ ਆ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਰਾਤ ਫੈਸਲਾਬਾਦ ਝੰਗ ਵਾਲੇ ਪਾਸੇ ਜ਼ਲਜ਼ਲੇ ਦੇ ਚੰਗੇ ਝਟਕੇ ਮਹਿਸੂਸ ਹੋਏ ਨੇ। ਉੱਤੇ ਬਾਰਿਸ਼ ਦਾ ਪਾਣੀ, ਥੱਲੇ ਜ਼ਮੀਨੀ ਪਾਣੀ, ਠੀਕ ਹੈ। ਸਮਝ ਲਓ ਕਿ ਜਾਵੇ ਤੇ ਬੰਦਾ ਜਾਵੇ ਕਿੱਥੇ?
ਜਾਵੇ ਕਿੱਥੇ?
ਠੀਕ ਹੈ। ਔਰ ਯਕੀਨ ਮੰਨੋ, ਕਈ ਐਸੀਆਂ ਵੀਡੀਓ ਦੇਖੀਆਂ ਨੇ ਕਿ ਬੰਦਿਆਂ ਨੇ ਉਹ ਨਾ, ਜਿਵੇਂ ਪਹਿਲੇ ਵਕਤਾਂ ਦੇ ਵਿੱਚ ਟਾਂਗੇ ਰੇੜੇ ਨਹੀਂ ਸੀ ਚੱਲਦੇ, ਟਾਂਗੇ ਰੇੜੇ, ਟਰੈਕਟਰ ਟਰਾਲੀਆਂ ਦੇ ਉੱਤੇ ਸਮਾਨ ਲੋਡ ਕੀਤਾ, ਨਾਲ ਮਾਲ ਡੰਗਰ ਖਿੱਚਣ ਦੇ। ਇੰਜ ਲੱਗਦਾ ਸੀ ਕਿ ਜਿਵੇਂ 47 ਵੇਲੇ ਦੀ ਵੰਡ ਯਾਦ ਆ ਗਈ ਹੈ ਕਿ ਯਾਰ 47 ਵੇਲੇ ਨਹੀਂ, ਉਧਰੋਂ ਇੱਧਰ ਉੱਠ ਉੱਠ ਤੇ ਇੱਧਰੋਂ ਉੱਠ ਉੱਠ ਕੇ ਉੱਧਰ ਜਾਂਦੇ ਪਏ ਨੇ ਲੋਕ, ਠੀਕ ਹੈ। ਔਰ ਬਾਰਡਰ, ਇਹਨਾਂ ਨੇ ਬਾਰਡਰ ਤੇ ਨਹੀਂ ਖੋਲ੍ਹਿਆ, ਪਰ ਇੱਕ ਤਰ੍ਹਾਂ ਅਸੀਂ ਇਸ ਸੈਲਾਬ ਦਾ ਧੰਨਵਾਦ ਵੀ ਕਰਦੇ ਹਾਂ ਕਿ ਯਾਰ ਇਹਨੇ ਬਾਰਡਰ ਦੀਆਂ ਸਾਰੀਆਂ ਬਾੜਾਂ ਹੀ ਪਾੜ ਕੇ ਰੱਖ ਛੱਡੀਆਂ ਨੇ, ਠੀਕ ਹੈ।
ਮਤਲਬ ਪਾਣੀ ਅੱਗੇ ਬਾਰਡਰਾਂ ਦਾ ਵੀ ਜ਼ੋਰ ਕੋਈ ਨਹੀਂ ਹੈ।
ਜ਼ੋਰ ਕੋਈ ਨਹੀਂ ਹੈ, ਠੀਕ ਹੈ। ਉਹਦੇ ਵਿੱਚ ਕੀ ਹੈ ਕਿ ਜਿਹੜੇ ਅਜ਼ਲਾਂ ਤੋਂ ਵਿਛੜੇ ਸੀ ਨਾ, ਬਾਰਡਰਾਂ ਦੇ ਉੱਤੇ ਇੱਕ ਦੂਜੇ ਨਾਲ ਜੱਫੀਆਂ ਪਾ ਕੇ, ਮਤਲਬ ਕਿ ਉਹਨਾਂ ਨੂੰ ਆਪਣੀ ਭੁੱਲ ਗਈ ਕਿ ਅਸੀਂ ਸੈਲਾਬ ਦੇ ਵਿੱਚ ਰੁੜਦੇ ਪਏ ਹਾਂ, ਠੀਕ ਹੈ। ਸਿਰਫ ਉਹਨਾਂ ਨੂੰ ਇਹ ਵੇ ਕਿ ਯਾਰ ਇੱਧਰੋਂ ਵੀ ਲੋਕੀ ਆ ਗਏ ਨੇ, ਇੱਧਰੋਂ ਵੀ ਅਸੀਂ ਆ ਗਏ ਹਾਂ, punjabi ਆਪਸ ਵਿੱਚ ਜੱਫੀਆਂ ਪਾ ਕੇ ਇੱਕ ਦੂਜੇ ਦੀ ਮਦਦ ਕਰਦੇ ਪਏ ਨੇ। ਆਪਣੇ ਕੋਲ ਅੱਜ ਜਿਹੜੀ ਵੀਡੀਓ ਆਈ ਹੈ, ਠੀਕ ਹੈ, ਉਹ ਆਈ ਹੈ ਆਪਣਾ ਸਿਮਰਨਜੋਤ ਮੱਕੜ ਸਾਹਿਬ ਦੀ ਕਿ ਜਿਹੜੇ ਬਾਬਾ ਨਾਨਕ ਅੰਜਲਾ ਹਾਈਵੇ ਦੀ ਤੁਹਾਨੂੰ ਸੂਰਤ ਹਾਲ ਦੱਸਣਗੇ ਕਿ ਜਿੱਥੇ ਪਾਣੀ ਦਾ ਬੜਾਓ ਜਿਹੜਾ ਨਾ, ਠੀਕ ਹੈ, ਦਿਨ ਬ ਦਿਨ ਵੱਧਦਾ ਹੀ ਜਾ ਰਿਹਾ।
ਦਿਨ ਬ ਦਿਨ
ਹੁਣ ਸੁਣਨ ਦੇ ਵਿੱਚ ਇਹ ਆ ਰਿਹਾ ਹੈ ਕਿ ਜੀ 8 ਲੱਖ ਕਿਊਸਿਕ ਦਾ ਇੱਕ ਰੇਲਾ ਦੁਬਾਰਾ ਆ ਰਿਹਾ ਹੈ ਤੇ ਅਗਰ ਉਹ ਰੇਲਾ ਆ ਗਿਆ ਨਾ ਤੇ ਇਹਦੇ ਨਾਲੋਂ ਡਬਲ ਤਬਾਹੀ ਹੋਏਗੀ। ਅੱਲਾ ਮਾਫ ਕਰੇ, ਰੱਬ ਸੋਹਣਾ ਮਾਫ ਕਰੇ ਮੇਰੇ ਮੂੰਹ ਚ ਖਾ ਕੇ ਕਿ ਨਾ ਹੀ ਆਵੇ, ਠੀਕ ਹੈ। ਰੱਬ ਸੋਹਣਾ ਦੋਵਾਂ ਪਾਸਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਂਝੇ Punjab ਨੂੰ ਚੜ੍ਹਦੀ ਕਲਾ 'ਚ ਰੱਖੇ, ਠੀਕ ਹੈ। ਕਿਉਂਕਿ ਖਬਰਾਂ ਨੇ ਨਾ, ਨਿਊਜ਼ ਮਿਲਦੀ ਰਹਿੰਦੀ ਹੈ ਕਿ ਵੀ ਹੁਣ ਇੰਨੇ ਕਿਊਸਿਕ ਦਾ ਆਇਆ। ਅੱਛਾ, ਮੈਂ ਹਿਸਾਬ ਲਾ ਰਿਹਾ ਸੀਗਾ, ਮੈਂ ਕੈਲਕੂਲੇਸ਼ਨ ਕਰ ਰਿਹਾ ਸੀਗਾ, ਕਹਿੰਦੇ ਨੇ ਇੱਕ ਕਿਊਸਿਕ ਦੇ ਵਿੱਚ 26 ਲੀਟਰ ਪਾਣੀ ਹੁੰਦਾ ਹੈ। ਤੇ ਮੈਂ ਹਿਸਾਬ ਲਾ ਰਿਹਾ ਸੀਗਾ ਕਿ ਅਗਰ 8 ਲੱਖ ਕਿਊਸਿਕ ਦਾ ਰੇਲਾ ਆਂਦਾ ਹੈ ਨਾ, ਇਟਸ ਮੀਨ ਕਿ 2 ਕਰੋੜ ਤੇ 80 ਹਜ਼ਾਰ ਲੀਟਰ ਪਾਣੀ ਯਕਦਮ ਆਏਗਾ। ਇੱਥੇ ਕਿਸੇ ਦਾ ਸਮਝ ਲਓ ਮੋਟਰ ਕੋਈ ਘੰਟਾ ਚੱਲਦੀ ਰਵੇ ਨਾ ਤੇ ਗਲੀ 'ਚ ਪਾਣੀ ਪਾਣੀ ਕਰ ਦਿੰਦਾ ਨੇ, ਤੇ ਜਿੱਥੇ 2 ਕਰੋੜ ਤੇ 80 ਲੱਖ ਲੀਟਰ ਪਾਣੀ ਜਦੋਂ ਯਕਦਮ ਆਣਾ ਹੈ ਨਾ, ਤੇ ਫਿਰ ਇਹਦੇ ਨਾਲੋਂ ਡਬਲ ਤਬਾਹੀ ਹੋਣੀ ਹੈ। ਤੇ ਚਲੋ ਪਹਿਲੇ ਆਪਣਾ ਸਿਮਰਨਜੋਤ ਮੱਕੜ ਸਾਹਿਬ ਦੀ ਵੀਡੀਓ ਦੇਖ ਲਈਏ, ਫਿਰ ਆਪਾਂ ਕਰਾਂਗੇ ਇੱਥੇ ਗੱਲਬਾਤ। ਤੇ ਰੱਬ ਸੋਹਣਾ ਚੜ੍ਹਦੀ ਕਲਾ 'ਚ ਰੱਖੇ ਦੋਵਾਂ ਨੂੰ, ਠੀਕ ਹੈ। ਯਕੀਨ ਮੰਨੋ, ਲੋਕਾਂ ਦਾ ਰੋਣ ਨਹੀਂ ਵੇਖਿਆ ਜਾ ਰਿਹਾ।
ਬਿਲਕੁਲ।
ਉੱਜੜ ਗਏ ਨੇ ਲੋਕੀ। ਮੈਂ ਅੱਜ ਵੀਡੀਓ ਇੱਕ ਵੇਖਣ ਡਿਆ ਤੇ ਉਹਦੇ ਵਿੱਚ ਨਾ ਮੁਲਤਾਨ ਦਾ ਕਮਿਸ਼ਨਰ ਸੀਗਾ ਤੇ ਉਹ ਇੱਕ ਬਾਬੇ ਨੂੰ ਕਹਿੰਦਾ ਸੀ, "ਤੂੰ ਆਪਣੇ ਡੇਰੇ ਤੋਂ ਬਾਹਰ ਆ ਜਾ।" ਉਹ ਕਹਿੰਦਾ, "ਜੇ ਮੈਂ ਬਾਹਰ ਆਵਾਂਗਾ ਤੇ ਨਾਲ ਮੇਰੇ ਆਹ ਦੋ ਤਿੰਨ ਕੁੱਤੇ ਜਿਹੜੇ ਨੇ ਨਾ, ਆਹ ਵੀ ਨਾਲ ਆਣਗੇ।" ਬਾਬਾ ਉਹ ਕਹਿੰਦਾ, "ਨਹੀਂ, ਜਗ੍ਹਾ ਕਸ਼ਤੀ ਦੇ ਵਿੱਚ ਨਾ ਜਗ੍ਹਾ ਨਹੀਂ ਹੈਗੀ ਹੈ, ਮਤਲਬ ਤੇਰੀ ਜਗ੍ਹਾ ਹੈਗੀ, ਤੂੰ ਬਹਿ ਜਾ, ਕੁੱਤਿਆਂ ਨੂੰ ਛੱਡ ਦੇ।" ਉਹਨੇ ਕਿਹਾ, ਜੇ ਮਤਲਬ ਕਿ ਦੇਖੋ ਇਨਸਾਨ ਹੈ ਇਸ ਟਾਈਮ ਆਪ ਤੇ ਵਿਚਾਰਾ ਮਰਿਆ ਹੀ ਮਰਿਆ ਹੈ, ਠੀਕ ਹੈ, ਪਰ ਆਪਣੇ ਜਾਨਵਰਾਂ ਨਾਲ ਕਿੰਨਾ ਪਿਆਰ ਕਰਨ ਡਿਆ। ਉਹਨੇ ਕਿਹਾ, "ਨਹੀਂ ਭਾਈ, ਮੇਰੇ ਕੁੱਤੇ ਨਹੀਂ ਆਣਗੇ ਤੇ ਮੈਂ ਵੀ ਨਹੀਂ ਆਵਾਂਗਾ।"
ਵੇਖ ਲਓ ਕਿ ਕੁੱਤਿਆਂ ਵਾਸਤੇ ਇੰਨਾ ਆਪਣੀ ਜਾਨ ਨੂੰ ਜੋਖਮ ਚ ਪਾਉਂਦੇ ਨੇ ਤੇ ਜਿਨ੍ਹਾਂ ਲੋਕਾਂ ਦੀਆਂ ਬੇਜ਼ਬਾਨ ਜਾਨਵਰ ਆਪਣਾ ਮਾਲ ਡੰਗਰ ਸਾਰਾ ਕੁਝ ਅੱਖਾਂ ਦੇ ਸਾਹਮਣੇ ਰੁੜਦਾ ਵੇਖਦੇ ਨੇ, ਕੀ ਹਾਲਾਤ ਵਾਕਿਆਤ ਹੋਣਗੇ ਉਹਨਾਂ ਦੇ।
ਓਏ ਹੋਏ। ਓਏ ਹੋਏ ਹੋਏ, ਰੱਬ ਸੋਹਣਾ ਮਾਫ ਕਰੇ।
ਡੰਗਰਾਂ ਵੱਲ ਵੇਖ ਵੇਖ ਰੋਣ ਨਿਕਲਦਾ ਜੇ, ਰੋਂਦੀਆਂ ਜਾਂਦੀਆਂ ਗਾਵਾਂ, ਉਹ ਅੜਾ ਅੜਾ ਕੰਡੀਆਂ ਜੇ। ਉੱਥੋਂ ਡੰਗਰ ਕਿੰਨੇ ਰੋਂਦੇ, ਕੀ ਹਾਲ ਹੈ ਉਹਨਾਂ ਦਾ, ਉਹ ਅਸੀਂ ਦੱਸ ਨਹੀਂ ਸਕਦੇ। ਉਹਨਾਂ ਨੂੰ ਨਾ ਹੀ ਬਚਾਉਣ ਜੋਗੇ, ਨਾ ਹੀ ਬਚਾਉਣ ਜੋਗੇ ਜੇ। ਪ੍ਰਸ਼ਾਸਨ ਨੇ ਸਾਡੀ ਹਾਲਤ ਹੀ ਨਹੀਂ ਪੁੱਛੀ।
ਡਰ ਤਾਂ ਨਹੀਂ ਲੱਗਦਾ? ਨਹੀਂ, ਇੰਨਾ ਪਾਣੀ ਹੈ। ਤੁਹਾਡੀ ਜ਼ਮੀਨ ਕਿੱਥੇ ਹੈ? ਨੁਕਸਾਨ ਕਿੰਨਾ ਕੁ ਹੈ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਤੇ ਡੰਗਰਾਂ ਵਾਸਤੇ, ਕਿਉਂਕਿ ਸਾਰੀ ਤਾਂ ਪੈਲੀ ਜਿਹੜੀ ਹੈ ਹੁਣ ਪਾਣੀ ਹੇਠ ਹੈ।
ਕੁਛ ਵੀ ਨਹੀਂ ਅਜੇ ਤੱਕ ਡੰਗਰਾਂ ਵਾਸਤੇ ਭਾਜੀ, ਕੁਛ ਨਹੀਂ ਪਹੁੰਚਿਆ।
ਤੁਹਾਡੀਆਂ ਅੱਖਾਂ ਮੈਂ ਦੇਖ ਰਿਹਾ, ਤੁਸੀਂ, ਮੈਂ ਵੀ ਜਜ਼ਬਾਤੀ ਹੋ ਰਿਹਾ ਇਹ ਤਸਵੀਰਾਂ ਦੇਖ ਕੇ। ਇਹ ਔਖਾ ਵਕਤ ਹੈ ਸਾਰਿਆਂ ਵਾਸਤੇ। ਪਾਣੀ ਦਾ ਫਲੋ ਜਿਹੜਾ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਇੰਨਾ ਵੱਧ ਗਿਆ ਔਰ ਵੀਰ ਹੁਣੇ ਕਹਿ ਰਹੇ ਸੀ ਕਿ ਉਧਰ ਨਾ ਜਾਇਆ ਜਾਵੇ ਹੁਣ ਪਰਲੇ ਪਾਸੇ।
ਹੁਣ ਤੇ ਤੁਸੀਂ ਇੱਥੇ ਖਲੋਤੇ ਹੋ ਨਾ, ਕਿਤੇ ਦਰਿਆ ਦੇ ਉੱਤੇ ਜਾ, ਉੱਥੋਂ ਤੱਕ ਤੁਸੀਂ ਪਹੁੰਚ ਨਹੀਂ ਕਰ ਸਕਦੇ। ਅਸੀਂ ਉੱਥੋਂ ਕਿਹੜੀ ਮੁਸ਼ਕਲਾਂ ਕਰਕੇ ਨਿਕਲ ਕੇ ਆਏ ਆ। ਉੱਥੇ ਦਰਿਆ ਦਾ ਇੰਨਾ ਤੇਜ਼, ਰਾਵੀ ਦਾ ਤੇ ਇੰਨਾ ਤੇਜ਼ ਵਹਾਅ ਆ ਨਾ ਉੱਥੇ, ਉੱਥੇ ਡਰ ਲੱਗਦਾ ਆ ਵੀ ਉੱਥੇ ਜਾ ਕੇ ਤੇ ਲੱਤਾਂ ਕੰਬਣ ਡਾਹ ਪੈਂਦੀਆਂ।
ਵਾਕਈ ਫਲੋ ਬਹੁਤ ਤੇਜ਼।
ਪਿਛਲੇ 7 ਸਾਲਾਂ 'ਚ ਤੀਜੀ ਵਾਰੀ ਮੈਂ ਹੜ੍ਹ ਜਿਹੜੇ ਫਲੱਡਸ ਕਵਰ ਕਰ ਰਿਹਾ, ਪਰ ਇਹ ਸਿਚੁਏਸ਼ਨ ਪਹਿਲਾਂ ਨਾਲੋਂ ਬਹੁਤ ਬਦਤਰ ਹੈ, ਪਹਿਲਾਂ ਨਾਲੋਂ ਬਹੁਤ ਖਰਾਬ ਸਿਚੁਏਸ਼ਨ ਦੇ ਵਿੱਚ ਆ। ਅਸੀਂ ਇਸ ਵੇਲੇ ਦੇਰ ਰਾਤ ਗੱਗੋਮਾਹਲ ਪਿੰਡ ਦੇ ਵਿੱਚ ਮੌਜੂਦ ਹਾਂ, ਹਾਈਵੇ ਤੇ ਖੜੇ ਹਾਂ ਇਸ ਵੇਲੇ। ਮੇਰੇ ਪਿੱਛੇ ਜਿਹੜੀ ਸੜਕ ਹੈ ਡੇਰਾ ਬਾਬਾ ਨਾਨਕ ਨੂੰ ਜਾਂਦੀ ਹੈ ਔਰ ਪਿੱਛੇ ਅਜਨਾਲਾ ਰਹਿ ਜਾਂਦਾ ਹੈ। ਮੇਰੇ ਸਾਥੀ ਸੁਮਿਤ ਖੰਨਾ ਮੈਨੂੰ ਦੱਸ ਰਹੇ ਸੀ ਕਿ ਸਵੇਰੇ ਜਦੋਂ ਇਸ ਥਾਂ ਤੇ ਇਹ ਆਪ ਰਿਪੋਰਟਿੰਗ ਕਰਕੇ ਗਏ ਆਪਣੇ ਚੈਨਲ ਦੇ ਲਈ, ਤਾਂ ਉਸ ਵੇਲੇ ਪਾਣੀ ਨਹੀਂ ਸੀਗਾ ਇੱਥੇ ਔਰ ਇਹਨਾਂ ਪਿੰਡਾਂ ਦੇ ਵਿੱਚ ਮਾਰ ਇੰਨੀ ਜ਼ਿਆਦਾ ਹੈ ਜੇ, ਕਿਉਂਕਿ ਬਹੁਤ ਦੇਰ ਰਾਤ ਹੈ, ਕੈਮਰਾਮੈਨ ਨੂੰ ਕਹੂੰਗਾ ਕਿ ਇੱਥੇ ਖੜ ਕੇ ਹੀ ਇਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਨ। ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਦਰਅਸਲ ਇਹ ਹਾਈਵੇ ਹੈ, ਇਹ ਰੋਡ ਹੈ, ਹਾਈਵੇ ਹੈ ਜਿਹੜਾ ਇਹ ਤੁਹਾਨੂੰ ਮੈਂ ਦੱਸ ਰਿਹਾ ਕਿ ਅਜਨਾਲਾ ਤੋਂ ਡੇਰਾ ਬਾਬਾ ਨਾਨਕ ਨੂੰ ਜਾਂਦਾ ਹਾਈਵੇ ਹੈ, ਜਿੱਥੋਂ ਪਾਣੀ, ਕਿਉਂਕਿ ਪਾਣੀ ਦੇ ਵਹਾਅ ਦੀ ਇੱਕ ਵਾਰੀ ਤਸਵੀਰ ਮੈਂ ਕੈਮਰਾਮੈਨ ਨੂੰ ਕਹੂੰਗਾ ਕੋਸ਼ਿਸ਼ ਕਰਕੇ ਥੱਲੋਂ ਦੀ ਦਿਖਾਉਣ ਦੀ ਕੋਸ਼ਿਸ਼ ਕਰਨ ਜਿੱਥੇ ਅਸੀਂ ਖੜੇ ਹਾਂ ਇਸ ਵੇਲੇ। ਤਾਂ ਆ ਇੱਥੋਂ ਤੁਹਾਨੂੰ ਅੰਦਾਜ਼ਾ ਹੋ ਰਿਹਾ ਹੋਣਾ, ਇੱਧਰ ਜੇਕਰ ਕੈਮਰਾਮੈਨ ਦਿਖਾ ਸਕਣ ਤਾਂ ਇਸ ਅੰਦਾਜ਼ੇ ਨਾਲ ਤੁਹਾਨੂੰ ਇਹ ਆਈਡੀਆ ਕਿ ਕਿੰਨੀ ਤੇਜ਼ੀ ਨਾਲ ਪਾਣੀ ਹਾਈਵੇ ਕ੍ਰਾਸ ਕਰਕੇ ਹੁਣ ਸੂਫੀਆਂ ਔਰ ਬਾਕੀ ਪਿੰਡਾਂ ਦੇ ਵੱਲ ਵੱਧਦਾ ਜਾ ਰਿਹਾ ਹੈ, ਕਿਉਂਕਿ ਗੱਡੀਆਂ ਜਿਹੜੀਆਂ ਲੰਘ ਰਹੀਆਂ ਸੀ, ਕੁਝ ਵੀਰ ਇੱਥੇ ਖੜ ਗਏ ਔਰ ਇਹ ਬਹੁਤ ਲਾਜ਼ਮੀ ਸੀ ਇਹ ਜਾਣਨਾ। ਛੋਟੇ ਬੱਚੇ ਨੇ, ਤੁਸੀਂ ਦੇਖ ਸਕਦੇ ਹੋ। ਬੇਟਾ, ਕੀ ਨਾਂ ਹੈ ਪੁੱਤ?
ਡਰ ਤਾਂ ਨਹੀਂ ਲੱਗਦਾ? ਨਹੀਂ, ਇੰਨਾ ਪਾਣੀ ਹੈ। ਤੁਹਾਡੀ ਜ਼ਮੀਨ ਕਿੱਥੇ ਹੈ? ਤਾਂ ਰਾਤ ਨੂੰ ਪਿੰਡ ਵਾਲੇ ਜਿਹੜੇ ਐ ਇਸ ਗੱਲ ਦੇ ਵਿੱਚ ਖੌਫਜ਼ਦਾ ਨੇ ਕਿ ਇੰਨਾ ਵੱਧ ਰਿਹਾ ਪਾਣੀ, ਕਿਉਂਕਿ ਇਹ ਉਮੀਦ ਸੀ ਪਿਛਲੇ 2 ਦਿਨਾਂ 'ਚ ਕਿ ਪਾਣੀ ਹੁਣ ਘਟੂਗਾ, ਪਰ ਪਾਣੀ ਦਾ ਵਹਾਅ ਲਗਾਤਾਰ ਤੇਜ਼ੀ ਨਾਲ ਅੱਗੇ ਵੱਧ ਰਿਹਾ, ਪਾਣੀ ਅਗਲੇ ਪਿੰਡਾਂ ਵੱਲ ਮੂਵ ਕਰ ਰਿਹਾ। ਹਾਲਾਂਕਿ ਇਹ ਪਾਣੀ ਨੇ ਆਪਣੇ ਵਹਾਅ ਦੇ ਹਿਸਾਬ ਤੇ ਅੱਗੇ ਜਾਣਾ ਹੀ ਹੈ, ਪਰ ਪਾਣੀ ਦਾ ਪੱਧਰ ਵੀ, ਲੈਵਲ ਵੀ ਉੱਚਾ ਹੋਇਆ ਔਰ ਪਾਣੀ ਨਾਲ ਦੀ ਨਾਲ ਜਿਹੜਾ ਉਹ ਤੇਜ਼ ਵੀ ਵਗ ਰਿਹਾ ਹੈ। ਬਾਈ ਹੁਣੇ ਸਾਡੇ ਨਾਲ ਨੇ। ਬਾਈ, ਤੁਹਾਡਾ ਨਾਂ ਕੀ ਹੈ ਜੀ?
ਤੇਜਵੀਰ ਸਿੰਘ ਵੀਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਲੱਖੂਵਾਲ ਦੇ।
ਕੀ ਸਿਚੁਏਸ਼ਨ ਸੀ ਸਵੇਰ ਦੀ, ਕੀ ਸਿਚੁਏਸ਼ਨ?
ਸਵੇਰੇ ਤਾਂ ਪਾਣੀ ਇੱਥੇ ਆਇਆ ਹੀ ਨਹੀਂ। ਸਵੇਰੇ ਜਦੋਂ ਅਸੀਂ ਆ ਕੇ ਵੇਖਿਆ, ਇੱਥੇ ਪਾਣੀ ਹੈ ਨਹੀਂ ਹੁਣ ਬਹੁਤ ਜ਼ਿਆਦਾ ਪਾਣੀ ਵੱਧਦਾ ਰਿਹਾ। ਅਸੀਂ 10-15 ਮਿੰਟ ਤੋਂ ਖਲੋਤੇ ਆ, ਉਦੋਂ ਦਾ ਪਾਣੀ ਵੱਧ ਹੀ ਰਿਹਾ, ਘਟ ਨਹੀਂ ਰਿਹਾ।
ਨੁਕਸਾਨ ਕਿੰਨਾ ਕੁ ਹੈ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਕੋਈ ਮਦਦ ਪਹੁੰਚੀ ਹੈ?
ਹਜੇ ਤੱਕ ਤਾਂ ਕੋਈ ਨਹੀਂ ਪਹੁੰਚੀ। ਪਿੰਡ ਵਾਲਿਆਂ ਨੂੰ ਵੀ ਪਤਾ ਕੀਤਾ, ਕੁਛ ਨਹੀਂ ਪਹੁੰਚੇ ਹਜੇ ਤੱਕ। ਕੋਈ ਨਾ ਡੰਗਰਾਂ ਵਾਸਤੇ, ਨਾ ਕੋਈ ਬੰਦਿਆਂ ਵਾਸਤੇ, ਕੁਛ ਨਹੀਂ, ਕੋਈ ਨਹੀਂ ਪਹੁੰਚਿਆ ਜੀ।
ਕੋਈ ਐਨਜੀਓਜ਼ ਜਾਂ ਹੋਰ ਲੋਕ ਇਸ ਪਿੰਡ 'ਚ?
ਹਜੇ ਤੱਕ ਕੋਈ ਨਹੀਂ ਪਹੁੰਚਿਆ, ਨਹੀਂ ਆਇਆ ਭਾਜੀ।
ਕੁਝ ਨਹੀਂ ਆਇਆ। ਤੇ ਡੰਗਰਾਂ ਵਾਸਤੇ, ਕਿਉਂਕਿ ਸਾਰੀ ਤਾਂ ਪੈਲੀ ਜਿਹੜੀ ਹੈ ਹੁਣ ਪਾਣੀ ਹੇਠ ਹੈ।
ਕੁਛ ਵੀ ਨਹੀਂ ਹਜੇ ਤੱਕ ਡੰਗਰਾਂ ਵਾਸਤੇ ਭਾਜੀ, ਕੁਛ ਨਹੀਂ ਪਹੁੰਚਿਆ। ਬਹੁਤ
ਤੁਹਾਡੀਆਂ ਅੱਖਾਂ ਮੈਂ ਦੇਖ ਰਿਹਾ, ਤੁਸੀਂ, ਮੈਂ ਵੀ ਜਜ਼ਬਾਤੀ ਹੋ ਰਿਹਾ ਇਹ ਤਸਵੀਰਾਂ ਦੇਖ ਕੇ। ਇਹ ਔਖਾ ਵਕਤ ਹੈ ਸਾਰਿਆਂ ਵਾਸਤੇ, ਪਰ ਚੜ੍ਹਦੀ ਕਲਾ 'ਚ ਨੇ ਸਾਰੇ, ਚੜ੍ਹਦੀ ਕਲਾ 'ਚ ਨੇ। ਵੀਰ ਵੀ ਬਹੁਤ ਇਮੋਸ਼ਨਲ ਹੋ ਗਏ ਤੁਸੀਂ, ਪਰ ਮੈਨੂੰ ਲੱਗਦਾ ਕਿ ਤਕੜੇ ਹੋ ਕੇ ਹੀ ਇਹ ਕੱਟਣਾ ਪੈਣਾ ਸਮਾਂ।
ਬਿਲਕੁਲ ਬਿਲਕੁਲ ਵੀਰ ਜੀ, ਜੋ ਮਹਾਰਾਜ ਦੇ ਰੰਗ ਆ, ਫਿਰ ਐਂਡ ਤੇ ਤਾਂ ਇਹੋ ਗੱਲ ਆ।
ਤੁਹਾਡਾ ਕੀ ਨਾਮ ਹੈ ਬਾਈ?
ਮੇਰਾ ਗੁਰਜੀਤ।
ਤੁਹਾਡਾ ਪਿੰਡ ਕਿਹੜਾ?
ਲੱਖੂਵਾਲ ਜੀ।
ਲੱਖੋਵਾਲ ਹੀ ਹੈ।
ਹਾਂਜੀ
ਉਧਰ ਤੁਹਾਡੇ ਪਿੰਡ ਬਚਾਅ ਹੈ ਜੇ?
ਹਾਂਜੀ, ਹਜੇ ਬਚਾਅ ਵਾ, ਪਰ ਪਾਣੀ ਜਾ ਰਿਹਾ ਵਾ, ਰਾਤ ਕਰੂਗਾ ਮਾਰ।
ਰਾਤ ਮਾਰ ਕਰੂਗਾ। ਫਿਰ ਤੁਸੀਂ ਕੀ ਸਮਾਨ ਸਮੂਨ ਚੱਕਣਾ ਸ਼ੁਰੂ ਕੀਤਾ ਪਿੰਡ?
ਹਾਂਜੀ, ਕਰੂਗਾ। ਹਾਂਜੀ ਵੀਰ ਜੀ, ਚੁੱਕ ਲਿਆ ਸਮਾਨ, ਚੁੱਕ ਕੇ ਅਸੀਂ ਲਾਤਾ ਵਾ ਥਾਂ ਥਾਈਂ, ਹੋਰ ਮਤਲਬ ਜਗ੍ਹਾ ਟ੍ਰਾਂਸਫਰ ਕਰਤਾ ਵਾ।
ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ ਜੀ, ਫਿਰ ਇਹੋ ਹੀ ਹੈ ਜੀ।
ਇਹ ਜਿਹੜਾ ਜੈਕਾਰਾ ਹੈ ਨਾ, ਚੜ੍ਹਦੀ ਕਲਾ, ਠੀਕ ਹੈ, ਯਕੀਨ ਮੰਨੋ ਇਹੀ ਬੰਦਿਆਂ ਨੂੰ
ਤੁਹਾਡਾ ਪਿੰਡ ਕਿਹੜਾ ਹੈ?
ਚਾੜਪੁਰ ਜੀ।
ਜਿਹੜਾ ਨਾ ਡੁੱਬਣ ਨਹੀਂ ਦੇ,
ਕਿੰਨੀ ਦੂਰ ਹੈ ਜੀ ਇੱਥੋਂ?
ਇੱਥੋਂ ਬਿਲਕੁਲ ਪਾਸ ਗਿਆ, ਕਿਲੋ 1.5 ਕਿਲੋਮੀਟਰ ਦੇ ਲਾਗੇ ਜੀ।
ਇਹੀ ਬੰਦਿਆਂ ਨੂੰ ਡੋਲਣ ਨਹੀਂ ਦੇ।
ਤੁਹਾਡੇ ਪਾਣੀ ਪਹੁੰਚ ਗਿਆ?
ਪਾਣੀ ਸਾਡੇ ਸਵੇਰ ਦਾ ਭਾਜੀ ਉੱਥੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਜ਼ਿਆਦੇ ਹੈ। ਤੇ ਕੋਈ ਆਇਆ ਤੁਹਾਡੇ ਕੋਲੇ?
ਸਾਡੇ ਕੋਈ ਮਦਦ ਨਹੀਂ ਆਈ, ਕੋਈ ਨਹੀਂ ਜੀ ਆਈ।
ਕੋਈ ਮਦਦ ਨਹੀਂ ਆਈ।
ਇੱਦਾਂ ਹੀ ਹਾਲਾਤ ਬਹੁਤ ਗੰਭੀਰ ਆ।
ਤੇ ਹਾਲਾਤ ਕੀ ਹੈ?
ਸਾਰਾ ਪਿੰਡ ਜੋ ਆਪਣਾ ਮਾਲ ਡੰਗਰ ਵਿਚਾਰਾ ਲੈ ਕੇ ਆਪਣਾ ਉੱਥੇ ਬੰਨ ਧੂਸੀ ਦਾ ਬਣਿਆ ਹੋਇਆ ਆ, ਉਹਦੇ ਉੱਤੇ ਲੈ ਕੇ ਸਾਰੇ ਬੈਠੇ ਆ ਤੇ ਕੋਈ ਸਹੂਲਤ ਨਹੀਂ ਅਜੇ, ਤੇ ਸਾਰੇ ਇਦਾਂ ਹੀ ਆਪਣਾ ਜੂਨ ਗੁਜ਼ਾਰਾ ਜੋ ਵੀ ਉਹਨਾਂ ਕੋਲ ਹੈਗਾ ਉਹਨਾਂ ਕਰਨ ਦੇ ਜੇ ਅਜੇ। ਇਹ ਆ ਵੀ ਉਹਨਾਂ ਇੱਕ ਦਿਨ ਲੰਘੇ ਜਾਂ 2 ਦਿਨ ਲੰਘੇ, ਵੇਖੋ ਕੀ ਟਾਈਮ ਨਿਕਲਦਾ ਆ ਫਿਰ।
ਤੁਸੀਂ ਪਿੰਡ ਦੀ ਲੋਕੇਸ਼ਨ ਸਮਝਾਓ। ਮੈਂ ਜਿਹੜੇ ਵੀਰ ਸਾਨੂੰ ਵਾਰ-ਵਾਰ ਮੈਸੇਜ ਕਾਲਸ ਕਰ ਰਹੇ ਆ ਕਿ ਅਸੀਂ ਮਦਦ ਕਰਨਾ ਚਾਹੁੰਦੇ ਆ, ਟਰਾਲੀਆਂ ਲੈ ਕੇ ਆਉਣਾ ਚਾਹੁੰਦੇ ਆ, ਤਾਂ ਕਈ ਵਾਰੀ ਕੀ ਹੁੰਦਾ ਕਿ ਜਿੱਥੇ ਮੀਡੀਆ ਦੀ ਕਵਰੇਜ ਵੱਧ ਹੋ ਜੇ ਤਾਂ, ਕਿਉਂਕਿ ਮੈਂ 2018 ਦਾ ਹੜ੍ਹ ਕਵਰ ਕੀਤਾ, ਫਿਰ 2022-23 ਚ ਜਦੋਂ ਪਟਿਆਲੇ ਦੇ ਇਲਾਕੇ 'ਚ ਹੜ੍ਹ ਆਇਆ ਉਹ ਕਵਰ ਕੀਤਾ, ਤਾਂ ਹੁੰਦਾ ਕੀ ਹੈ ਕਿਸੇ ਇੱਕ ਪਿੰਡ 'ਚ ਮੀਡੀਆ ਪਹੁੰਚ ਜਾਂਦਾ, ਰੀਲਾਂ ਪੈ ਜਾਂਦੀਆਂ ਤਾਂ ਸਾਰੇ ਉੱਥੇ ਪਹੁੰਚ ਜਾਂਦੇ ਟਰਾਲੀਆਂ ਦੀਆਂ ਟਰਾਲੀਆਂ, ਔਰ ਕਈ ਪਿੰਡ ਜਿਹੜੇ ਆ ਉਹ ਰਹਿ ਜਾਂਦੇ। ਅੱਜ ਇੱਕ ਨਿੰਦਕ ਮਹਿਕਮਾ ਪੇਜ ਹੈ, ਉਹਨਾਂ ਨੇ ਬਹੁਤ ਸੋਹਣੀ ਗੱਲ ਵੀਰ ਹੋਣਾ ਨੇ ਲਿਖੀ ਹੈ। ਉਹਨਾਂ ਨੇ ਲਿਖਿਆ ਕਿ ਇਹ ਨਾ ਹੋਵੇ ਕਿ ਕਈ ਆਪਦੇ ਘਰ ਭਰਨ ਔਰ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਰਾਸ਼ਨ ਨਾ ਪਹੁੰਚਦਾ ਹੋਵੇ। ਇਹ ਬਹੁਤ ਜ਼ਰੂਰੀ ਹੈ। ਤਾਂ ਤੁਸੀਂ ਥੋੜਾ ਜਿਹਾ ਆਪਦਾ ਇੱਕ ਤਾਂ ਪਿੰਡ ਦਾ ਸਮਝਾਓ ਕਿ ਕਿੱਥੇ, ਕਿਉਂਕਿ ਕਿਸੇ ਨੇ ਮਾਲਵੇ ਤੋਂ ਆਉਣਾ ਹੈ, ਕਿਸੇ ਨੇ ਦੁਆਬੇ ਤੋਂ, ਜੇ ਕੋਈ ਵੀਰ ਟਰਾਲੀਆਂ ਲੈ ਕੇ ਆਉਂਦੇ, ਜੇ ਕੋਈ ਅਚਾਰ ਲੈ ਕੇ ਆਉਂਦਾ ਤਾਂ ਕਿੱਥੇ ਆਵੇ?
ਇਹ ਪਿੰਡ ਹੈਗਾ ਜੀ ਆਪਣਾ ਚਾੜਪੁਰ ਜੀ। ਇਹ ਅਜਨਾਲੇ ਤੋਂ ਸਿੱਧਾ ਜਿਹੜਾ ਮੇਨ ਹਾਈਵੇ ਬਣਿਆ ਹੋਇਆ ਆ, ਇਹ ਡੇਰੇ ਨੂੰ ਬਾਬੇ ਨਾਨਕ ਨੂੰ ਜਾਂਦਾ ਜੇ, ਤੇ ਉੱਥੋਂ ਗੱਗੋਮਾਲ ਦੀ ਲੋਕੇਸ਼ਨ ਹੈ। ਗੱਗੋਮਾਲੋਂ ਇਹ ਚਾੜਪੁਰ ਨੂੰ ਤੇ ਸੂਫੀਆਂ ਪਿੰਡ ਆ, ਅਗਲੇ ਬੰਨੇ ਕੋਟਰ ਜ਼ਿਆਦਾ ਪਿੰਡ ਆ। ਉਹ ਇਹ ਤਿੰਨੇ ਪਿੰਡ ਜਿਹੜੇ ਇਹ ਜ਼ਿਆਦਾ ਆ, ਇੱਕ ਇੱਧਰ ਪਿੰਡ ਆ ਗਲਬ। ਇਹ ਤਿੰਨੇ ਜਿਹੜੇ ਆ ਇਹਨਾਂ ਦਾ ਸੰਪਰਕ ਜਿਹੜਾ ਇਹ ਟੁੱਟ ਚੁੱਕਾ ਆ। ਰੋਡ ਜਿਹੜਾ ਇਹ ਸਾਰਾ ਬਿਲਕੁਲ ਇਹਨਾਂ ਦਾ ਨੈਸ਼ ਤੈਸ਼ ਹੋ ਗਿਆ ਆ, ਰੁੜ ਗਿਆ ਸਾਰਾ ਜੀ।
ਤਾਂ ਇੱਥੋਂ ਤੱਕ ਪਹੁੰਚ ਕਿਵੇਂ ਹੋਵੇ ਅਜਨਾਲਿਓਂ ਡੇਰਾ ਬਾਬਾ ਨਾਨਕ ਵਾਲੇ ਸੜਕ ਤੇ?
ਹਾਂਜੀ, ਮੇਨ ਰੋਡ ਇਹੋ ਹੀ ਹੈ ਅਜਨਾਲੇ ਤੋਂ ਆਉਂਦਾ ਜੇ ਡੇਰੇ ਬਾਬੇ ਨਾਨਕ।
ਪਰ ਇਸ ਰੋਡ ਤੇ ਵੀ ਹੁਣ ਜਦੋਂ ਅਸੀਂ ਖੜੇ ਹਾਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣ ਦੀ ਕੋਸ਼ਿਸ਼ ਕਰਨ ਕਿ ਪਾਣੀ ਦਾ ਫਲੋ ਜਿਹੜਾ ਸੜਕ ਦੇ ਉੱਤੇ, ਹਾਈਵੇ ਦੇ ਉੱਤੇ ਇੰਨਾ ਵੱਧ ਗਿਆ ਔਰ ਵੀਰ ਹੁਣੇ ਕਹਿ ਰਹੇ ਸੀ ਕਿ ਉਧਰ ਨਾ ਜਾਇਆ ਜਾਵੇ ਹੁਣ ਪਰਲੇ ਪਾਸੇ।
ਹਾਂਜੀ ਸਰ ਜੀ, ਪਹਿਲੀ ਗੱਲ ਤਾਂ ਇਹ ਹੈ ਵੀ 88 ਦੇ ਹੜ੍ਹਾਂ ਕੋਈ ਰੁੜੇ ਬੰਦੇ ਅਜੇ ਤੱਕ ਕਾਮਯਾਬ ਨਹੀਂ ਹੋਣ ਡਏ। ਤੇ ਮੰਨ ਲਓ ਕਿ ਅੱਜ ਨਵਾਂ ਸਾਡਾ ਚਾਂਸ ਹੋ ਜੇ ਤੇ ਅਸੀਂ ਕਿੱਥੋਂ ਕਾਮਯਾਬ ਹੋਵਾਂਗੇ?
ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਪਿੰਡ ਡੱਬਰ ਹੈ ਤੇ ਪਾਣੀ ਸਾਡੇ ਹੀ ਜਾਣਾ ਉਧਰ ਨੂੰ। ਮੰਨ ਲਓ ਡੱਬਰ ਪਿੰਡ ਆ ਆਪਣਾ ਤੇ ਪਾਣੀ ਉਧਰ ਨੂੰ ਜਾਣਾ, ਤੇ ਕਹਿੰਦਾ ਮਤਲਬ ਵੀ ਸਾਡੇ ਜਾਣਗੇ ਉਦੋਂ ਨੁਕਸਾਨ ਇੰਨਾ ਹੋਇਆ ਤੇ ਜੇ ਅੱਜ ਹੋਵੇ ਤੇ ਕੀ ਕਰਾਂਗੇ ਆਪਾਂ? ਆਪਾਂ ਇਹ ਨਹੀਂ ਕਹਿੰਦੇ ਸਰਕਾਰ ਕੋਲ ਸਹੂਲਤ ਚਾਹੀਦੀ, ਜੇ ਸਰਕਾਰ ਨੇ ਸਾਨੂੰ ਕੀ ਦੇਣਾ, ਮੰਨ ਲਓ ਸਰਕਾਰ ਦਾ ਸਾਥ ਹੋਣ ਨੂੰ ਫਿਰਦੀ ਹੈ।
ਕੋਈ ਆਇਆ ਨਹੀਂ ਤੁਹਾਨੂੰ ਸਾਰ ਲੈਣ, ਕੋਈ ਪੁੱਛਣ ਨਹੀਂ ਆਇਆ?
ਨਾ, ਕੋਈ ਨਹੀਂ ਆਇਆ।
ਹਾਂਜੀ,
ਵਾਹਿਗੁਰੂ ਦੀ ਓਟ ਆ ਮਹਾਰਾਜ ਦੀ, ਉਹ ਰਖਵਾਲਾ ਸਾਡਾ ਵਾਹਿਗੁਰੂ। ਹੋਰ ਨਹੀਂ ਪ੍ਰਸ਼ਾਸਨ ਕੋਈ ਨਹੀਂ ਇੱਥੇ ਆਇਆ, ਕਿਸੇ ਨੇ ਸਾਡੀ ਬਾਤ ਪੁੱਛਣੀ, ਨਾ ਸਰਕਾਰ ਕੋਲ ਸਾਨੂੰ ਉਮੀਦ ਹੈਗੀ ਆ। ਬਸ ਵਾਹਿਗੁਰੂ ਦੀ ਓਟ ਹੈ, ਉਹਦੇ ਸਹਾਰੇ ਆ।
ਪਰ ਇੰਨਾ ਸਾਰੀ ਤਬਾਹੀ ਦੇਖ ਕੇ ਮਨ ਭਰ ਆਉਂਦਾ।
ਮਨ ਤੇ ਪਤਾ ਕੀ ਕਰੀਏ ਹੁਣ ਉਹਦੇ ਗਾੜੀ ਹੋਰ ਨਹੀਂ ਹੈਗਾ।
ਬਹੁਤ ਔਖਾ ਹੈ ਦੇਖਣਾ ਆਪਦੀਆਂ ਜ਼ਮੀਨਾਂ ਨੂੰ ਐ ਦੇਖਣਾ। ਤੁਹਾਡਾ ਪਿੰਡ ਬਾਈ ਜੀ?
ਸਾਡਾ ਪਿੰਡ ਚਾੜਪੁਰ ਆ ਜੀ, ਤੇ ਅਸੀਂ ਬੜੇ ਚਿਰ ਤੋਂ ਨਾ 2088 ਤੋਂ ਇਹ ਸੰਤਾਪ ਹੰਢਾ ਰਹੇ ਹਾਂ ਜੀ। ਅਸੀਂ 88 ਤੋਂ ਬਾਅਦ ਇਹ ਸੋਚਿਆ ਵੀ ਹੁਣ ਅਸੀਂ ਇਹ ਭੁੱਲ ਗਏ ਹਾਂ, ਅੱਜ ਤੋਂ ਬਾਅਦ ਇਹ ਜਿਹੜਾ ਮੰਜ਼ਰ ਜਿਹੜਾ ਆ ਇਹ 88 ਵਾਲਾ ਸਾਨੂੰ ਯਾਦ ਕਰਾ ਦਿੱਤਾ ਆ। ਅਸੀਂ ਅੱਜ ਚਲੋ ਇਹ ਪਿਛਲੀਆਂ ਗੱਲਾਂ ਆ, ਅੱਜ ਇਹ ਆ ਵੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਕੁਲਵਿੰਦਰ ਸਿੰਘ ਮਾਹਲੀ ਉੱਥੋਂ ਆਏ। ਅਸੀਂ ਇਹਨਾਂ ਸਾਰਿਆਂ ਇਹ ਜਥੇਬੰਦੀਆਂ ਰਲ ਕੇ ਇੱਥੇ ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਇੱਥੇ ਆਣ ਕੇ ਲੰਗਰ ਦਾ ਪ੍ਰਬੰਧ ਕੀਤਾ। ਸਵੇਰ ਤੋਂ ਵੀ ਅਸੀਂ ਇਹ ਸੋਚਿਆ ਵੀ ਅਸੀਂ ਸਵੇਰ ਤੋਂ ਵੱਡੇ ਟਰੈਕਟਰ ਲੈ ਕੇ ਆਵਾਂਗੇ, 4x4 ਪਿੰਡਾਂ ਦੇ ਵਿੱਚੋਂ ਮੰਗਾਉਣ ਲੱਗੇ ਆ ਜਿਨ੍ਹਾਂ ਦੇ ਵਿੱਚ ਅਸੀਂ ਪਿੰਡਾਂ ਤੱਕ ਉਹ ਪਹੁੰਚ ਕਰਾਂਗੇ।
ਜੀ,
ਇਹ ਨਹੀਂ ਆ ਵੀ ਇੱਥੇ ਆ ਜਾਂਦੇ ਆ ਲੋਕ ਆਣ ਕੇ ਇੱਥੇ। ਆਹ ਜਿਹੜਾ ਤੁਸੀਂ ਵੇਖਣ ਡਏ ਹੋ ਮੰਜ਼ਰ, ਇਹ ਆਣ ਕੇ ਇੱਥੇ ਆ ਕੇ ਇੱਕ ਰੀਲਾਂ ਬਣਾਉਣ ਆ ਜਾਂਦੇ ਆ। ਅਸੀਂ ਰੀਲਾਂ ਦਾ ਮਤਲਬ ਨਹੀਂ, ਸਾਡਾ ਫਰਜ਼ ਬਣਦਾ ਵੀ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਹਰ ਘਰ ਘਰ, ਹਰ ਕਸਬੇ ਤੱਕ ਜਾ ਕੇ ਉਹਨਾਂ ਦੀ ਮਦਦ ਕਰੀਏ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਹੀ ਸੰਦਰਭ ਲੈ ਕੇ ਰੱਖਿਆ।
ਕਿੰਨੇ ਕੁ ਪਿੰਡਾਂ ਨੂੰ ਮਾਰ ਪਈ ਹੈ ਇਸ ਪਾਸੇ?
ਵੇਖੋ, ਇਹ ਇਲਾਕੇ ਦੇ ਵਿੱਚ ਪਿੰਡ ਚਾੜਪੁਰ, ਗੱਗੋਮਾਲ, ਸੂਫੀਆਂ, ਡੱਡੀਆਂ, ਕੱਲੋਮਾਲ, ਸੰਤਾਨਮਾਲ, ਕਮਰਾ, ਇੱਥੋਂ ਤੱਕ ਵੀ ਜਿਹੜਾ ਤਹਿਸੀਲ ਹੈਗਾ ਆਪਣੇ ਅਜਨਾਲਾ, ਉਹਦੇ ਕਮ ਸੇ ਕਮ 60 ਪਿੰਡਾਂ ਨੂੰ ਮਾਰ ਪਈ ਹੈ।
ਔਰ ਤਕਰੀਬਨ ਸਾਰੀ ਪੈਲੀ ਤਬਾਹ ਹੋ ਗਈ।
ਮੈਂ ਸਾਰੀ ਪੈਲੀ ਤੇ ਤੁਸੀਂ ਛੱਡੋ ਕਿ ਕਿਤੇ ਤੁਸੀਂ ਹੁਣ ਤੇ ਤੁਸੀਂ ਇੱਥੇ ਖਲੋਤੇ ਹੋ ਨਾ, ਕਿਤੇ ਦਰਿਆ ਦੇ ਉੱਤੇ ਜਾ ਉੱਥੋਂ ਤੱਕ ਤੁਸੀਂ ਪਹੁੰਚ ਨਹੀਂ ਕਰ ਸਕਦੇ। ਅਸੀਂ ਉੱਥੋਂ ਕਿਹੜੀ ਮੁਸ਼ਕਲਾਂ ਕਰਕੇ ਨਿਕਲ ਕੇ ਆਏ ਆ। ਉੱਥੇ ਦਰਿਆ ਦਾ ਇੰਨਾ ਤੇਜ਼, ਰਾਵੀ ਦਾ ਤੇ ਇੰਨਾ ਤੇਜ਼ ਵਹਾਅ ਆ ਨਾ ਉੱਥੇ, ਉੱਥੇ ਡਰ ਲੱਗਦਾ ਆ ਵੀ ਉੱਥੇ ਜਾ ਕੇ ਤੇ ਲੱਤਾਂ ਕੰਬਣ ਡਹਿ ਪੈਂਦੀਆਂ। ਉਦੋਂ ਅੱਗੇ ਅੱਗੇ ਜਾ ਕੇ ਵੇਖੀਏ ਨਾ ਕਿਤੇ ਆਪਾਂ, ਤੇ ਉੱਥੇ 80 80, 40 40, 50 50 ਫੁੱਟ ਪਾਣੀ ਭਰਿਆ ਪਿਆ ਜੇ ਕਿਤੇ ਉੱਥੇ ਕਿਤੇ। ਹੁਣ ਤੇ ਤੁਸੀਂ ਡਿਬੇਟ ਆਪਾਂ ਇੱਥੇ ਤੁਸੀਂ ਜਾ ਨਹੀਂ ਸਕਦੇ ਮੱਕੜ ਸਾਹਿਬ, ਕਿਉਂਕਿ ਤੁਹਾਡਾ ਉੱਥੇ ਜਾਣਾ ਮੁਨਾਸਬ ਨਹੀਂ ਆ ਹੁਣ ਇਸ ਟਾਈਮ, ਕਿਉਂਕਿ ਖਤਰੇ ਤੋਂ ਖਾਲੀ ਨਹੀਂ ਹੈਗਾ। ਜਦੋਂ ਅਸੀਂ ਉੱਥੋਂ ਨਿਕਲ ਕੇ ਆਏ ਨਾ ਕਿਤੇ, ਉੱਥੇ ਇੰਨਾ ਬੁਰਾ ਹਾਲਾਤ ਹਨ ਕਿ ਤੁਸੀਂ ਜਦੋਂ ਆ ਪਾਣੀ ਲੱਥੂਗਾ ਨਾ, ਥੱਲੇ ਡਿੱਗੋ। ਮੱਕੜ ਸਾਹਿਬ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿਤੇ ਉਦੋਂ ਆਇਓ, ਫਿਰ ਵੇਖਿਓ ਆਣ ਕੇ ਸਾਡੇ ਹਾਲਾਤ ਕੀ ਹੈ।
ਜੀ।
88 ਦੇ ਵਿੱਚ 88 ਦਾ ਰਿਕਾਰਡ ਤੋੜਿਆ ਆ ਐਸ ਪਾਣੀ ਨੇ। ਉਦੋਂ ਪਿੱਛੇ ਪਿੱਛੇ ਦੀਨਾ ਨਗਰ ਤੋਂ ਪਿੱਛੇ ਇੱਕ ਕੁਝ ਦਰਿਆ ਆ, ਉਹਨੇ ਕੁਝ ਦਰਿਆ ਜਿਹੜਾ ਫਾਟਕ ਖੁੱਲੇ ਆ ਆਪਣੇ, ਉਹ ਉਹਨਾਂ ਦੇ ਅੱਗੇ ਆਣ ਕੇ ਇੱਕ ਕੁਝ ਦਰਿਆ ਉਹ ਵੀ ਰਾਵੀ ਚ ਪਾਤਾ ਇਹਨਾਂ ਨੇ। ਉਹ ਰਾਵੀ ਚ ਪਾਉਣ ਕਰਕੇ ਉਥੋਂ ਦੇ ਹਾਲਾਤ ਕਿਤੇ ਜਾ ਕੇ ਵੇਖਿਓ ਪਿੰਡਾਂ ਦੇ, ਬਦ ਤੋਂ ਬੱਤਰ ਹੋ ਗਏ ਆ।
ਬੰਦੇ ਤਾਂ ਚਲੋ ਛੱਤਾਂ ਤੇ ਬੈਠੇ ਆ, ਡੰਗਰਾਂ ਦਾ ਕੀ ਕੀਤਾ ਫਿਰ?
ਮੈਂ ਡੰਗਰ ਕਿਤੇ ਅਸੀਂ ਕਿਤੇ ਜਾ ਕੇ ਵੇਖੋ ਨਾ, ਕਿਤੇ ਰੋੜਦੇ ਜਾਣ ਡਿਆ, ਸਾਡਾ ਰੋਣ ਨਿਕਲਦਾ ਜੇ ਉੱਥੇ। ਡੰਗਰਾਂ ਵੱਲ ਵੇਖ ਵੇਖ ਰੋਣ ਨਿਕਲਦਾ ਜੇ। ਅਸੀਂ ਬੇਸ਼ੱਕ ਸੰਘਰਸ਼ ਪਾਰਟੀ ਨਾਲ ਅਸੀਂ ਸੰਬੰਧ ਰੱਖਦੇ, ਸਾਡਾ ਰੋਣ ਨਿਕਲਦਾ ਆ। ਉਹ ਰੋਂਦੀਆਂ ਜਾਂਦੀਆਂ ਗਾਵਾਂ, ਉਹ ਅੜਾ ਅੜਾ ਕੰਡੀਆਂ ਜੇ, ਉੱਥੋਂ ਡੰਗਰ ਕਿੰਨੇ ਰੋਂਦੇ, ਕੀ ਹਾਲ ਆ ਉਹਨਾਂ ਦਾ ਉਹ ਅਸੀਂ ਦੱਸ ਨਹੀਂ ਸਕਦੇ।
ਠੀਕ ਹੈ।
ਉਹਨਾਂ ਨੂੰ ਨਾ ਹੀ ਬਚਾਉਣ ਜੋਗੇ, ਨਾ ਹੀ ਬਚਾਉਣ ਜੋਗੇ ਜੇ। ਪ੍ਰਸ਼ਾਸਨ ਨੇ ਸਾਡੀ ਹਾਲਤ ਹੀ ਨਹੀਂ ਪੁੱਛੀ ਵੀ ਆਹ ਗੱਲ। ਉਹਦੇ ਚੱਕਰ ਦੇ ਵਿੱਚ ਅਸੀਂ ਵੇਖੋ ਸੰਘਰਸ਼ ਬਲਵਿੰਦਰ ਸਿੰਘ ਮਾਹਲ ਦੀ ਅਗਵਾਈ ਦੇ ਵਿੱਚ ਅਸੀਂ ਇੰਨਾ ਕੁਝ ਮਤਲਬ ਵੀ ਅਸੀਂ ਸਵੇਰੇ ਵੀ ਆ ਜਾਓ, ਸਾਡੀ ਡਿਬੇਟ ਲਿਓ। ਅਸੀਂ ਸਵੇਰੇ ਲੰਗਰ ਦਾ ਪ੍ਰਬੰਧ ਕੀਤਾ ਆ। ਅਸੀਂ ਬੇਸ਼ੱਕ ਪੀੜਤ ਆ, ਫੇਰ ਵੀ ਅਸੀਂ ਸਾਰ
ਸਰਕਾਰ ਔਰ ਪ੍ਰਸ਼ਾਸਨ ਕੋਈ ਵੀ ਨਹੀਂ ਵੜਿਆ?
ਕੋਈ ਨਹੀਂ ਜੇ ਬੋੜਿਆ, ਕੋਈ ਨਹੀਂ ਜੇ ਬੋੜਿਆ ਕੋਈ। ਜੇ ਅੱਜ ਇੰਨੇ ਜਾਣੇ ਖਲੋਤੇ, ਕਿਸੇ ਨੇ ਤੁਹਾਨੂੰ ਆਖਿਆ ਹੋਵੇ ਬੋੜਿਆ ਹੋਵੇ?
ਨਾ।
ਫੇਰ ਮੈਂ ਤੁਹਾਨੂੰ ਆਖੂੰਗਾ ਵੀ ਵਾਕਿਆ ਆਹ ਗੱਲ ਆ। ਤੁਸੀਂ ਕਿਤੇ ਸਾਡੇ ਅੰਦਰ ਕੱਲ ਨੂੰ ਆਇਓ, ਅੰਦਰ ਜਾ ਕੇ ਪੀੜਤਾਂ ਹੀ ਜਾਣਾ ਅੰਦਰ।
ਫਿਰ ਅੰਦਰ ਜਾਣੇ ਕਿਸ਼ਤੀਆਂ ਰਾਹੀਂ ਜਾ ਰਹੇ ਹੋ?
ਕਿਸ਼ਤੀਆਂ ਰਾਹੀਂ ਜਾਵਾਂਗੇ, ਵੱਡੇ ਜਿਨ੍ਹਾਂ ਜਿਨ੍ਹਾਂ ਕੋ ਵੱਡੇ ਵੱਡੇ ਮਾਲਕਾਂ ਕੋ ਟਰੈਕਟਰ ਹੈ 4x4, ਉਹ ਲੈ ਕੇ ਜਾਵਾਂਗੇ ਅਸੀਂ।
ਟਰੈਕਟਰ, ਹਾਂ, ਉਹ ਜਾ ਰਹੇ ਆ।
ਤੇ ਉਹ ਮਾਲ ਸਾਹਿਬ ਵੀ ਇੱਥੇ ਆਉਣਗੇ। ਉਹ ਆਂਦੇ ਵੀ ਅਸੀਂ ਉਧਰ ਤਿਆਰੀ, ਉਹ ਕੱਕੜਾਂ ਵਾਲੇ ਸਾਈਡ ਦੇ ਉੱਤੇ ਵੀ ਦਰਿਆ ਰੁੜ ਗਿਆ ਜੇ, ਤੇ ਉੱਥੇ ਗਏ ਆ।
ਉਹ
ਉਹਨਾਂ ਇੱਥੇ ਆਖਿਆ ਵੀ ਤੂੰ ਜਾ ਕੇ ਉੱਥੇ, ਅਸੀਂ ਸਵੇਰ ਦੇ ਹੀ ਇੱਥੇ ਆ।
ਔਰ ਅਸੀਂ ਜਿੰਨੀ ਦੇਰ ਤੋਂ ਖੜੇ ਆ, ਲਗਾਤਾਰ ਪਾਣੀ ਤੇਜ਼ੀ ਨਾਲ ਵੀ। ਸੁਮਿਤ ਖੰਨਾ ਜੀ, ਮੈਂ ਤੁਹਾਡੇ ਤੋਂ ਥੋੜਾ ਜਿਹਾ ਜਾਣਨਾ ਚਾਹੁੰਦਾ, ਤੁਹਾਡਾ ਇਹ ਇਲਾਕਾ ਥੋੜਾ ਸਮਝਾਓ ਇਸ ਪੂਰੀ ਸਥਿਤੀ ਨੂੰ, ਰਾਵੀ ਦੇ ਨਾਲ ਨਾਲ ਲੱਗਦਾ ਬਾਰਡਰ ਦੇ ਨਾਲ, ਕਿਉਂਕਿ ਲਹਿੰਦੇ Punjab ਦਾ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ ਔਰ ਇਹ ਜਿਹੜਾ ਪਾਣੀ ਲਗਾਤਾਰ ਫਲੋ ਵੱਧ ਰਿਹਾ, ਤੁਸੀਂ ਕਹਿ ਰਹੇ ਸਵੇਰੇ ਹੈ ਨਹੀਂ ਸੀਗਾ?
ਸਵੇਰੇ ਬਿਲਕੁਲ ਨਹੀਂ। ਪਹਿਲੇ ਤਾਂ ਤੁਸੀਂ ਦੱਸੋ, ਜਿੱਲੇ ਤੁਸੀਂ ਆਏ ਸੀ ਇੰਨਾ ਫਲੋ ਸੀ?
ਹਾਂ, ਨਹੀਂ ਸੀਗਾ। ਆਪਣੇ ਖੜੇ ਖੜੇ ਹੀ 10-15 ਮਿੰਟ 'ਚ ਹੀ ਬਹੁਤ ਤੇਜ਼
ਇੱਕ ਮਿੰਟ ਆਪਣਾ, ਇੱਕ ਮਿੰਟ ਮੈਂ ਕੈਮਰਾਮੈਨ, ਇੱਕ ਮਿੰਟ ਆਪਣਾ ਪੈਰ ਲਿਫਟ ਕਰੋ, ਪੈਰ ਲਿਫਟ ਕਰੋ ਇੱਕ ਮਿੰਟ ਇਸ ਤਰ੍ਹਾਂ ਕਰਕੇ, ਤਾਂ ਬਕਾਇਦਾ ਤੁਹਾਨੂੰ ਪਾਣੀ ਦੀ ਝੱਲ ਵੱਜਦੀ ਹੋਏਗੀ।
ਜੀ, ਬਹੁਤ ਬਹੁਤ ਤੇਜ਼ ਫਲੋ ਹੋ ਗਿਆ। ਹਾਂ, ਤਾਂ ਇਹ ਜਿਹੜੇ ਇਧਰੋਂ ਮਾਰ ਪਈ ਸੀ, ਹੁਣ ਹੌਲੀ ਹੌਲੀ ਇਧਰਲੇ ਪਿੰਡਾਂ 'ਚ ਬਹੁਤ ਜ਼ਿਆਦਾ ਮਾਰ ਜਿਹੜਾ ਪਾਣੀ ਉਹ ਮਾਰਦਾ ਦਿਸ ਰਿਹਾ।
ਦੇਖੋ, ਇਹ ਬਹੁਤ ਜ਼ਿਆਦਾ ਇਸ ਵੇਲੇ ਬੁਰੇ ਹਾਲਾਤ ਨੇ। ਸਵੇਰੇ ਇੱਥੇ ਪਾਣੀ ਨਹੀਂ ਸੀ, 100% ਪਾਣੀ ਨਹੀਂ ਸੀ। ਸੂਫੀਆਂ ਪਿੰਡ ਦੀ ਬਾਹਰਲੀ ਜਿਹੜਾ ਮੇਨ ਹਾਈਵੇ ਸੀ, ਉੱਥੇ ਵੀ ਪਾਣੀ ਨਹੀਂ ਸੀ। ਸੂਫੀਆਂ ਪਿੰਡ ਦੇ ਅੰਦਰ ਪਾਣੀ ਸੀ। ਉਸ ਤੋਂ ਬਾਅਦ ਗੱਗੋਮਾਲ ਦਾ ਜਿਹੜਾ ਮੇਨ ਅੱਡਾ ਆਂਦਾ, ਉੱਥੇ ਪਾਣੀ ਸੀ, ਪਰ ਇੱਥੇ ਪਾਣੀ ਨਹੀਂ ਸੀ। ਹਾਈਵੇ ਇਹ ਸਾਰੇ ਸੇਫ ਸੀ, ਇੱਥੇ ਤੱਕਨ ਸਾਰੇ ਜਾ ਰਹੇ ਸੀ। ਹੁਣ ਇੱਥੋਂ ਦੱਸਣਾ ਕਿ ਜਿਹੜੀ ਫੈਂਸਿੰਗ ਲਾਈਨ ਹੈ, ਇੱਥੋਂ ਦੀ ਵੀ 15 ਕਿਲੋਮੀਟਰ ਹੈ, ਮਤਲਬ 15 ਕਿਲੋਮੀਟਰ ਦੇ ਵਿੱਚ ਵੀ ਲੋਕ ਵਸਦੇ ਨੇ। ਸਭ ਤੋਂ ਵੱਡੀ ਗੱਲ ਹੈ, ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਜਿਹੜਾ ਹੈ, ਉਹ ਵੀ ਰਮਦਾਸ ਦੇ ਵਿੱਚ ਹੈ। ਉਸ ਤੋਂ ਇਲਾਵਾ ਇੱਥੋਂ ਦੀ ਤਕਰੀਬਨ 13 ਤੋਂ 15 ਕਿਲੋਮੀਟਰ।
ਇੱਥੋਂ ਰਮਦਾਸ ਕਿੰਨੀ ਦੂਰ ਹੈ?
ਦੇਖੋ, ਪਾਰਟਿਕੂਲਰ ਇੱਕ
13-15 ਕਿਲੋਮੀਟਰ ਹੈ। ਤਾਂ ਰਮਦਾਸ ਦਾ ਇਲਾਕਾ ਪੂਰਾ ਡੁੱਬਿਆ ਹੋਇਆ, ਨਹੀਂ ਜਾ ਸਕਦੇ।
ਰਮਦਾਸ ਤੇ ਤੁਸੀਂ ਜਾ ਹੀ ਨਹੀਂ ਨਾ ਸਕਦੇ। ਉੱਥੇ 10 ਤੋਂ 15 ਫੁੱਟ ਤੱਕਨ ਪਾਣੀ ਹੈ, ਜਿਹੜੇ ਕਿ BSF ਦੇ 360 ਜਵਾਨ ਵੀ ਉਸ ਜਿਹੜੇ ਆਪਣਾ ਪੋਰਟਸ ਨੇ ਜਿਹੜੀਆਂ ਉੱਥੇ ਫਸੇ ਹੋਏ ਨੇ। ਉੱਥੇ ਲੋਕ ਬਿਲਕੁਲ ਐਮਪੀ ਸਾਹਿਬ ਨੇ ਟਵੀਟ ਕੀਤਾ, ਲੋਕ ਆਪਣੇ ਬੱਚਿਆਂ ਨੂੰ ਫੜ ਕੇ ਸਿਰਫ ਨਿਕਲਣ ਦੀ ਕੀਤੀ ਹੈ।
ਮੇਰੇ ਖਿਆਲ ਅੱਜ ਐਮਪੀ ਸਾਹਿਬ ਨੇ ਇਹਦੇ ਬਾਰੇ ਟਵੀਟ ਕੀਤਾ, ਚਿੱਠੀ ਲਿਖੀ ਹੈ।
5 ਫੁੱਟ ਤੋਂ ਪਾਣੀ ਸ਼ੁਰੂ ਹੁੰਦਾ, ਲਾ ਕੇ 10 ਤੋਂ 15 ਫੁੱਟ ਤੱਕ ਜਾਂਦਾ। ਔਰ ਰਮਦਾਸ ਦਾ ਜਿਹੜਾ ਬਾਰਡਰ ਬੈਲਟ ਦਾ ਏਰੀਆ ਹੈ, ਜਿਹਨੂੰ ਅਸੀਂ 70 ਸਾਲ ਤੋਂ ਸੁਣਦੇ ਆ ਰਹੇ ਹਾਂ ਕਿ ਬਾਰਡਰ ਬੈਲਟ ਦਾ ਸੁਧਾਰ ਕਰਨਾ, ਇਹ ਅਜੇ ਬਾਰਡਰ ਬੈਲਟ 70 ਸਾਲ ਤੋਂ।
ਤਾਂ ਇਹ ਪਤਾ ਨਹੀਂ ਕਿਉਂ ਦਿਲ ਇਹ ਕਹਿੰਦਾ ਕਿ ਇਹ ਤਬਾਹੀ ਰੋਕੀ ਜਾ ਸਕਦੀ ਸੀ, ਇਹ ਪਲੈਨਿੰਗ ਕਰਨੀ ਚਾਹੀਦੀ ਸੀ। ਪਿਛਲੇ 3 ਮਹੀਨੇ ਤੋਂ ਪਤਾ ਸੀ, ਮੈਟਰੋਲੋਜੀਕਲ ਡਿਪਾਰਟਮੈਂਟ ਸੀਗਾ, ਐਕਸਪੈਕਟਡ ਸੀ ਕਿ ਐਤਕੀ ਰੇਨਸ ਜ਼ਿਆਦਾ ਹੋਣੀਆਂ ਔਰ ਕਲਾਊਡ ਬਰਸਟ ਹਰ ਸਾਲ ਹੋ ਰਹੇ ਸੀ। ਪਿਛਲੇ 7 ਸਾਲਾਂ 'ਚ ਤੀਜੀ ਵਾਰੀ ਵੱਡਾ ਹੜ੍ਹ ਜਿਹੜਾ ਉਹ ਆ ਰਿਹਾ ਹੈ। ਔਰ ਜਿਹੜੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿਹੜੇ ਡੈਮਸ ਨੇ ਉਹ Punjab ਵਾਸਤੇ ਤਾਂ ਜਿੰਦਾ ਬੰਬ ਬਣ ਕੇ ਸਾਬਤ ਹੋ ਰਹੀ ਹੈ। ਇਹ ਅਸੀਂ ਕਹਿ ਰਹੇ ਹਾਂ ਇਹ ਗੱਲ ਲਗਾਤਾਰ ਕਿ ਡੈਮਸ ਸਾਡੇ ਫਾਇਦੇ ਦੇ ਹੈਗੇ ਆ, ਡੈਮ ਸਾਡੇ ਨੁਕਸਾਨ ਵਾਸਤੇ ਹੈ।
ਇੱਕ ਹੋਰ ਚੀਜ਼ ਹੈ, ਇੱਥੇ ਸੜਕਾਂ ਤੇ ਜਿਨ੍ਹਾਂ ਨੇ ਰਾਤ ਨੂੰ ਮਾਲ ਡੰਗਰ ਰੱਖਿਆ ਆਪਣਾ, ਹੁਣ ਉਹ ਕਿੱਥੇ ਜਾਣਗੇ?
ਜੀ।
ਕਿਉਂਕਿ ਇਹ ਸੜਕ ਤੇ ਪਾਣੀ ਆ ਗਿਆ।
ਜਿਹੜੇ ਰਾਤ ਨੂੰ ਇੱਥੇ ਮਾਲ ਡੰਗਰ, ਕਿਉਂਕਿ ਦਿਨ ਵੇਲੇ ਵੀ ਤੁਸੀਂ ਵੇਖੋ ਸਾਰਿਆਂ ਨੇ,
ਭਾਜੀ ਬਹੁਤ ਜਜ਼ਬਾਤੀ ਹੋ ਰਹੇ ਸੀ, ਇਹ ਕਹਿੰਦੇ ਕਿ ਡੰਗਰਾਂ ਨੂੰ ਦੇਖ ਕੇ ਜ਼ਿਆਦਾ ਜਜ਼ਬਾਤ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਤੇ ਤੁਸੀਂ ਠੀਕ ਹੈ ਤੇ ਗੱਲਬਾਤ ਕਰ ਰਹੇ, ਲੇਕਿਨ ਮੈਨੂੰ ਇਸ ਵੇਲੇ ਟੈਨਸ਼ਨ ਹੈ ਕਿ ਜਿਹੜੇ ਮਾਲ ਡੰਗਰ ਇੱਥੇ ਸਵੇਰੇ ਬੰਨੇ ਸੀ, ਕਿਉਂਕਿ ਪਿੰਡ ਚੋਂ ਤੇ ਕੱਢ ਲਿਆਂਦੇ, ਤੁਹਾਨੂੰ ਲੈ ਕੇ ਕਿੱਥੇ ਜਾਈਏ?
ਔਰ ਇਸ ਵੇਲੇ ਜੇ ਪਾਣੀ ਵੱਧਦਾ ਤਾਂ ਰਾਤ ਨੂੰ ਉਹ ਕਿੱਥੇ ਜਾਣਗੇ?
ਤੇ ਫਿਰ ਰਾਤ ਨੂੰ ਕਿੱਥੇ ਜਾਣਗੇ? ਰਾਤ ਨੂੰ ਲੈ ਕੇ ਕੌਣ ਜਾਏਗਾ? ਮਾਲ ਡੰਗਰ ਨੂੰ ਖੜਾਂਗੇ ਕਿਵੇਂ? ਕਿਵੇਂ ਜਾਏਗਾ, ਕਿਵੇਂ ਉਹਨਾਂ ਦਾ ਖਾਣਾ?
ਔਰ ਅਖੀਰ ਬੰਦਾ ਫਿਰ ਆਪਦੀ ਜਾਨ ਬਚਾਉਂਦਾ ਹੋਇਆ ਡੰਗਰਾਂ ਨੂੰ ਰੁੜਦੇ ਦੇਖਦਾ।
ਵੇਖੋ, ਇੱਥੇ ਹੁਣ ਥੋੜੀ ਦੇਰ ਪਹਿਲਾਂ ਮੈਂ ਇੱਥੋਂ ਹੋ ਕੇ ਗਿਆ ਜੇ, ਮੈਂ 10 ਮਿੰਟ ਪਹਿਲਾਂ ਗਿਆ ਮੈਂ ਇੱਥੋਂ। ਐਨਡੀਆਰਐਫ ਦੀ ਟੀਮ ਨੂੰ ਬੜਾ ਜ਼ੋਰ ਲਾ ਕੇ ਕਿ ਅਸੀਂ ਮਰ ਹੀ ਚੱਲੇ ਆ, ਫਿਰ ਉਹਨਾਂ ਨੇ ਇੱਕ ਦੋ ਕਿਸ਼ਤੀਆਂ ਭੇਜੀਆਂ, ਜਿਹਦੇ ਵਿੱਚ ਕੀ ਆ ਵੀ ਹੁਣ ਤੁਸੀਂ ਵੇਖਿਆ ਪਾਣੀ ਦਾ ਵਹਾਅ ਜਿੰਨਾ ਹੈਗਾ ਆ, ਉਹਦੇ ਵਿੱਚ ਕੀ ਕੀਤਾ ਵੀ ਉਹਨਾਂ ਨੇ ਪਿੰਡ ਦੇ ਹੁਣ ਚਾਰ ਚੁਫੇਰੇ, ਹੁਣ ਇੱਥੇ ਤੇ ਇੰਨਾ ਆ, ਜਿਹੜਾ ਨੀਵੇਂ ਥਾਂ ਆ ਉੱਥੇ ਬੜਾ ਪਾਣੀ ਜੇ। ਉਹਨਾਂ ਨੇ ਕੀ ਕੀਤਾ ਵੀ ਉੱਥੇ ਚਾਰ ਤੇ ਪਾਣੀ, ਉਹਨਾਂ ਦੇ ਮਕਾਨ ਡਿੱਗਣ ਲੱਗੇ।
ਅੱਛਾ।
ਉਹਦੇ ਵਿੱਚ 10-15 ਬੰਦੇ ਜਿਹੜੇ ਫਸੇ ਸੀ, ਜੇ ਉਹ ਮਕਾਨ ਡਿੱਗ ਜਾਂਦਾ ਉਹ 15 ਬੰਦਿਆਂ ਦੀ ਜਾਨੀਆਂ ਚਲ ਗਈਆਂ, ਚਲ ਜਾਂ
ਤਾਂ ਇਹੋ ਜੀ ਬਹੁਤ ਸਾਰੀਆਂ ਸਿਚੁਏਸ਼ਨਸ ਬਣੀਆਂ, ਤੁਰੰਤ ਵੱਡੇ ਐਕਸ਼ਨ ਦੀ ਲੋੜ ਹੈ, ਇਹਨਾਂ ਪਿੰਡਾਂ ਦੇ ਲੋਕਾਂ ਨੂੰ ਬਚਾਉਣ ਦੀ ਲੋੜ ਹੈ।
ਬਹੁਤ ਜ਼ਿਆਦਾ ਉਹਨਾਂ ਨੂੰ।
ਕੋਈ ਰਾਹਤ ਨਹੀਂ ਹੈ, ਰਾਹਤ ਦੇ ਨਾਂ ਤੇ ਸਿਰਫ ਤਸਵੀਰਾਂ, ਰੀਲਾਂ ਤੁਸੀਂ ਦੇਖ ਰਹੇ ਹੋ। ਇਹ ਸਿਰਫ ਇੱਕ ਇਲਾਕੇ ਦਾ ਕੁਝ ਪਿੰਡਾਂ ਦੀ ਦਾਸਤਾਨ ਦੱਸ ਰਿਹਾ। ਡੇਰਾ ਬਾਬਾ ਨਾਨਕ, ਗੁਰਦਾਸਪੁਰ ਤੋਂ ਲੈ ਕੇ ਪੂਰੀ ਰਾਵੀ ਦੇ ਨਾਲ ਜਿੰਨੀ ਬੈਲਟ ਹੈ, ਉਧਰੋਂ ਫਿਰੋਜ਼ਪੁਰ ਇਲਾਕੇ ਦੇ ਵਿੱਚ ਪਿੰਡਾਂ ਦੇ ਵਿੱਚ ਮਾਰ, ਔਰ ਇਹ ਡਰ ਬਣਿਆ ਹੋਇਆ ਕਿ ਪਟਿਆਲੇ ਦੇ ਵਿੱਚ ਹਾਲਾਂਕਿ ਕੁਝ ਨਹੀਂ ਹੈ, ਹਾਲੇ ਕੁਝ ਨਹੀਂ ਹੈ, ਕੋਈ ਅਜਿਹੀ ਗੱਲ ਮੈਂ ਨਹੀਂ ਕਰਨੀ ਚਾਹੁੰਦਾ ਜਿਹੜੀ ਮਿਸ ਇਨਫੋਰਮੇਸ਼ਨ ਹੋਵੇ, ਪਰ ਇਹ ਪੂਰੇ ਇਲਾਕਿਆਂ ਦੇ ਵਿੱਚ ਹਾਲਾਤ ਦੇਖੇ ਨਹੀਂ ਜਾਂਦੇ। ਮੇਰਾ ਪਿਛਲੇ 7 ਸਾਲਾਂ 'ਚ ਤੀਜੀ ਵਾਰੀ ਮੈਂ ਹੜ੍ਹ ਜਿਹੜੇ ਫਲੱਡਸ ਕਵਰ ਕਰ ਰਿਹਾ, ਪਰ ਇਹ ਸਿਚੁਏਸ਼ਨ ਪਹਿਲਾਂ ਨਾਲੋਂ ਬਹੁਤ ਬਦਤਰ ਹੈ, ਪਹਿਲਾਂ ਨਾਲੋਂ ਬਹੁਤ ਖਰਾਬ ਸਿਚੁਏਸ਼ਨ ਦੇ ਵਿੱਚ ਆ। ਕੈਮਰਾ ਪਰਸਨ ਮਲਕੀਤ ਸਿੰਘ ਤੇ ਹਰਪ੍ਰੀਤ ਦੇ ਨਾਲ ਸਿਮਰਨਜੋਤ ਸਿੰਘ ਮੱਕੜ, SMTV, Dera Baba Nanak.
ਦੇਖੋ ਜੀ ਕਿ ਕਿੰਨੇ ਹਾਲਾਤ, ਅੱਲਾ ਮਾਫ ਕਰੇ, ਖਰਾਬ ਹੋ ਗਏ ਨੇ, ਠੀਕ ਹੈ, ਕਿ ਪਾਣੀ ਠੱਲਿਆ ਨਹੀਂ ਜਾਂਦਾ ਪਿਆ। ਯਾਰ ਹੋਵੇ ਨਾ ਕੋਈ ਥੋੜਾ ਬਹੁਤ ਹੋਵੇ, ਪਾਣੀ ਆ ਰਿਹਾ ਹੋਵੇ ਤਾਂ ਉਹਨੂੰ ਬੰਨ ਲਾ ਦੇਣ। ਤੇ ਜਿੱਥੇ ਡੈਮਾਂ ਦੇ ਡੈਮ ਟੁੱਟ ਗਏ ਨੇ, ਦਰਿਆਵਾਂ ਦੇ ਦਰਿਆ ਟੁੱਟ ਗਏ ਨੇ, ਠੀਕ ਹੈ, ਉੱਥੇ ਇਹ ਨੋ ਡਾਊਟ ਇਸ ਟਾਈਮ ਪਾਣੀ ਕੰਟਰੋਲ ਨਹੀਂ ਹੋ ਸਕਦਾ। ਕੱਲ ਮੈਂ ਖਬਰਾਂ ਸੁਣਦਾ ਪਿਆ ਸੀਗਾ ਤੇ ਕਹਿੰਦੇ ਪਏ ਸੀਗੇ ਕਿ 2200 ਪਿੰਡ, ਲਹਿੰਦੇ Punjab ਦੇ 2200 ਪਿੰਡ ਮੁਤਾਸਰ ਹੋਏ ਨੇ ਕਿ ਜਿਹੜੇ ਸੈਲਾਬ ਦੀ ਜ਼ਦ ਦੇ ਵਿੱਚ ਆ ਗਏ ਨੇ, ਤੇ ਤਕਰੀਬਨ ਮੇਰਾ ਖਿਆਲ ਕਹਿੰਦੇ 30 ਤੋਂ 40 ਲੱਖ ਬੰਦਾ ਬੇਘਰ ਹੋ ਗਿਆ,
ਓਏ ਹੋਏ ਹੋਏ ਹੋਏ।
ਕਿ ਬੇਘਰ ਹੋ ਗਿਆ। ਤੇ ਮਾਲ ਡੰਗਰ ਜਿਹੜਾ ਰੁੜ ਗਿਆ ਹੈ, ਠੀਕ ਹੈ, ਜਿਹੜੇ ਵਿਚਾਰੇ ਮਰ ਖੱਪ ਗਏ ਨੇ, ਠੀਕ ਹੈ, ਉਹਨਾਂ ਦਾ ਕੋਈ ਪਤਾ ਨਹੀਂ ਕਿੰਨਾ ਹੈ। ਤੇ ਹੁਣ ਤੱਕ ਦੀਆਂ ਜਿਹੜੀਆਂ ਮੌਤਾਂ ਹੋਈਆਂ ਨੇ ਲਹਿੰਦੇ Punjab ਦੀਆਂ, 33 ਮੌਤਾਂ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ, ਹਾਂ, ਜਿਨ੍ਹਾਂ ਦੇ ਵਿੱਚ ਅਜੇ ਸਿਰਫ ਕਿ ਜਿਹਨੂੰ ਪਤਾ ਹੈ ਕਿ ਵੀ ਇਹ ਮਿਸਿੰਗ ਹੈ, ਇਹ ਮਿਸਿੰਗ ਹੈ, ਜਿਨ੍ਹਾਂ ਦੀ ਡੈੱਡ ਬੋਡੀਆਂ ਲੱਭ ਗਈਆਂ ਨੇ, ਉਹ ਕਨਫਰਮੇਸ਼ਨ ਹੋਈ ਹੈ ਕਿ 33 ਹੋਏ ਨੇ, ਜਿਨ੍ਹਾਂ 'ਚ ਬੱਚੇ ਨੇ, ਬੂੜ੍ਹੇ ਨੇ, ਜਵਾਨ ਨੇ, ਕੁਛ ਔਰਤਾਂ ਨੇ, ਠੀਕ ਹੈ।
ਜਿਹੜੀਆਂ ਸਿਰਫ ਰਿਕਾਰਡ ਹੋਈਆਂ ਨੇ, ਜਿਨ੍ਹਾਂ ਚ ਲੋਕਾਂ ਨੇ ਜਿਹੜੀਆਂ ਰਿਕਾਰਡ।
ਨਹੀਂ, ਇਸ ਟਾਈਮ ਬੰਦੇ ਨਾ ਖੁਦਾ ਦੀ ਕਸਮ ਹੈ ਧਾੜਾਂ ਮਾਰ ਮਾਰ ਰੋਂਦੇ ਪਏ ਨੇ ਕਿ ਜਾਈਏ ਤੇ ਜਾਈਏ ਕਿੱਥੇ, ਠੀਕ ਹੈ।
ਬਿਲਕੁਲ।
ਤੇ ਇਹੀ ਹਾਲ ਚੜ੍ਹਦੇ Punjab ਦਾ ਹੈ, ਠੀਕ ਹੈ। ਯਾਰ 15 15 20 20 ਫੁੱਟ ਪਾਣੀ, ਨਹੀਂ ਸਮਝ ਆਉਂਦਾ ਕਿ ਯਾਰ ਇੰਨਾ ਪਾਣੀ ਲੱਥੇਗਾ ਕਿਵੇਂ। ਫਿਰ ਲੱਥਣ ਤੋਂ ਬਾਅਦ, ਠੀਕ ਹੈ, ਕਹਿੰਦੇ ਨੇ 88 ਵੇਲੇ ਦਾ ਰਿਕਾਰਡ ਤੋੜ ਦਿੱਤਾ ਹੈ ਇਸ ਹੜ੍ਹ ਨੇ, 88 ਦਾ ਰਿਕਾਰਡ ਤੋੜ ਦਿੱਤਾ ਹੈ।
ਬਿਲਕੁਲ।
ਠੀਕ ਹੈ, ਕਹਿੰਦੇ ਸੀ ਹਜੇ ਅਸੀਂ 88 ਨਹੀਂ ਭੁੱਲੇ ਸੀਗੇ, ਹੁਣ ਆ ਕੇ ਜੇ 88 ਤੋਂ ਬਾਅਦ ਅਸੀਂ ਸੈੱਟ ਹੋਣ ਲੱਗੇ ਸੀਗੇ ਤੇ ਉੱਤੋਂ 25 ਦਾ ਹੜ੍ਹ ਆ ਗਿਆ।
ਉਹਨਾਂ ਨੇ ਕੀ ਆਖਿਆ, ਉਹ ਇੱਕ ਵੀਰ ਜਿਹੜੇ ਬੋਲਣ ਦੇ ਸੀ, ਕਹਿੰਦੇ ਸੀ ਕਿ ਜੇ ਇਸ ਤੋਂ ਬਾਅਦ ਸਾਨੂੰ ਨਹੀਂ ਲੱਗਦਾ ਅਸੀਂ ਉੱਠ ਸਕਾਂਗੇ ਕਦੇ ਵੀ, ਜਿਵੇਂ ਦੇ ਹਾਲਾਤ ਨੇ, ਜਿਵੇਂ ਸਾਰਾ ਕੁਛ ਹੈ।
ਜੋ ਜ਼ਾਹਰੀ ਗੱਲ ਹੈ। ਠੀਕ ਹੈ।
ਤੇ ਵਾਕਈ ਹਰ ਬੰਦੇ ਦੀ ਅੱਖ ਨਮ ਹੈ। ਤੇ ਵੇਖੋ, ਕਹਿੰਦੇ ਕਿ ਸੁਬਹ ਉੱਥੇ ਪਾਣੀ ਹੈ ਨਹੀਂ ਸੀ ਹਾਈਵੇ ਤੇ, ਤੇ ਹੁਣ ਵੇਖੋ ਕਿਵੇਂ ਉਹ ਸ਼ਰ ਸ਼ਰ ਕਰਦਾ ਜਾਣ ਡਿਆ।
ਹਾਂ। ਉਹ ਕਹਿੰਦੇ ਜਦੋਂ ਅਸੀਂ ਆਏ ਸੀਗੇ, ਜਦੋਂ ਅਸੀਂ ਇੱਥੇ ਮਤਲਬ ਕਿ ਆਪਣਾ ਆ ਕੇ ਰਿਕਾਰਡ ਵੀਡੀਓ ਬਣਾਉਣ ਲੱਗੇ ਸੀਗੇ, ਠੀਕ ਹੈ, ਲੋਕਾਂ ਦਾ ਇੰਟਰਵਿਊ ਲੈਣ ਲੱਗੇ ਸੀ, ਉਦੋਂ ਇਸ ਹਿਸਾਬ ਦਾ ਪਾਣੀ ਨਹੀਂ ਸੀਗਾ। ਇਹ ਪਾਣੀ ਦਾ ਫਲੋ ਆਸਤਾ ਆਸਤਾ ਤੇਜ਼ ਹੁੰਦਾ ਜਾਣਾ ਹੈ, ਤੇਜ਼ ਵੀ ਹੁੰਦਾ ਜਾਣਾ ਤੇ ਫਿਰ ਇਹਦੀ ਸਤ੍ਹਾ ਵੀ ਉੱਤੇ ਹੁੰਦੀ ਜਾਣੀ ਹੈ।
ਤੇਜ਼ ਹੁੰਦਾ ਜਾ ਰਿਹਾ। ਨਹੀਂ ਤੇ ਵੇਖੋ, ਕਹਿੰਦੇ ਸੀ ਕਿ ਜੀ ਪਾਣੀ ਘਟਣ ਲੱਗ ਪਿਆ, ਘਟਣ ਲੱਗ ਪਿਆ, ਘਟਦਾ ਨਹੀਂ ਪਿਆ ਹੈ। ਤੇ ਜਿਵੇਂ ਉਹਨਾਂ ਦੀ ਗੱਲ ਹੈ ਕਿ ਵੇਖਣ 'ਚ ਕਈ ਇਲਾਕੇ ਐਸੇ ਨੇ ਕਿ ਜਿਨ੍ਹਾਂ ਨੂੰ ਤੁਸੀਂ ਬਿਲਕੁਲ ਹੀ ਭਰ ਦਿੱਤੇ, ਤੇ ਕਈ ਇਲਾਕੇ ਐਸੇ ਨੇ ਕਿ ਜਿਹੜੇ ਹਜੇ ਵੀ ਬੇਯਾਰੋ ਮਦਦਗਾਰ ਬੈਠੇ ਹੋਏ ਨੇ, ਜਿਨ੍ਹਾਂ ਕੋਲ ਕੋਈ ਮਦਦ ਨਹੀਂ ਹੈ, ਕੋਈ ਕੁਛ ਨਹੀਂ ਹੈ। ਤੇ ਬਾਬਾ ਜੀ ਨਹੀਂ ਸੀ ਕਹਿੰਦੇ ਕਿ ਕਿੰਨੀ ਅਸੀਂ ਹਾਲ ਦਵਾਈਆਂ ਦੇ ਕੇ ਕਿ ਅਸੀਂ ਮਰ ਚੱਲੇ ਹਾਂ, ਰੁੜ ਚੱਲੇ ਹਾਂ, ਫਿਰ ਸਾਡੇ ਕੋਲੋਂ ਕਿਸ਼ਤੀਆਂ ਆਈਆਂ ਤੇ ਅਸੀਂ ਉਹ 15 ਬੰਦਿਆਂ ਦੀ ਜਾਨ ਬਚਾਈ, ਨਹੀਂ ਤੇ ਉਹ ਘਰ ਡਿੱਗ ਜਾਣਾ ਸੀ।
ਓਏ ਹੋਏ ਹੋਏ। ਘਰ ਜੇ ਡਿੱਗਦਾ ਤੇ ਨਹੀਂ, ਜੇ ਉਹ ਘਰ ਡਿੱਗਦਾ, ਉਹ 15 ਜਣੇ ਤੇ ਗਏ ਸੀਗੇ।
ਉਹਨਾਂ 15 ਜਣਿਆਂ ਨੇ ਵੀ ਗਏ ਸੀਗੇ, ਬਿਲਕੁਲ।
ਠੀਕ ਹੈ।
ਮਤਲਬ ਲੋਕਾਂ ਨੂੰ ਇੰਨੀ ਮੋਹਲਤ ਨਹੀਂ ਮਿਲੀ ਹੈ ਕਿ ਲੋਕੀ ਆਪਣੇ ਘਰਾਂ ਚੋਂ ਬਾਹਰ ਨਿਕਲ ਸਕਣ, ਲੋਕੀ ਉਹ ਛੱਤੇ।
ਓਏ ਹੋਏ। ਸੁੱਤੇ ਪਿਆਂ ਦੇ ਹੁਣ ਦੇਖੋ ਦਿਨੇ ਦੇਖਿਆ ਪਾਣੀ ਨਹੀਂ ਹੈਗਾ ਹਾਈਵੇ ਤੇ, ਸ਼ਾਮ ਨੂੰ ਵੇਖਿਆ ਪਾਣੀ। ਲੋਕ ਹੁਣ ਆਪਣੇ ਘਰ ਸੁੱਤੇ ਪਏ ਨੇ, ਯਕਦਮ ਪਾਣੀ ਆ ਗਿਆ, ਉਦੋਂ ਪਤਾ ਚੱਲਣਾ ਜਦੋਂ ਅੱਧਾ ਦਾ ਘਰ ਡੁੱਬ ਗਿਆ।
ਬਿਲਕੁਲ।
ਠੀਕ ਹੈ, ਕਿਉਂ ਪਾਣੀ ਦਾ ਪਿੱਛੋਂ ਫਲੋ ਬਹੁਤ ਤੇਜ਼ ਹੈ।
ਉਹ ਹੜਬੜਾਹਟ ਚ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਕੀ ਕਰਨਾ।
ਹਾਂ, ਫਿਰ ਉਤੋਂ ਹਜੇ ਮੇਰੇ ਖਿਆਲ ਚੜ੍ਹਦੇ Punjab ਦੇ ਵਿੱਚ ਤੇ ਆਪਣਾ ਜ਼ਲਜ਼ਲੇ ਦੇ ਝਟਕੇ ਨਹੀਂ ਆਏ, ਬਟ ਫੈਸਲਾਬਾਦ, ਝੰਗ, ਠੀਕ ਹੈ, ਚਨਿਓਟ, ਇੱਧਰ ਵਾਲੇ ਪਾਸੇ ਜਿਹੜਾ ਨਾ ਫੈਸਲਾ ਆਪਣਾ ਜ਼ਲਜ਼ਲੇ ਦੇ ਝਟਕੇ ਔਰ ਜ਼ਲਜ਼ਲਾ ਵੀ ਮੇਰਾ ਖਿਆਲ 5 ਇਸ਼ਾਰੀਆ ਕੁਛ ਆਪਣਾ ਨਾ ਇਹਦਾ ਰਿਕਾਰਡ ਕੀਤਾ ਗਿਆ ਹੈ, ਠੀਕ ਹੈ।
ਉਹ ਤੁਹਾਡੇ ਰਿਕਾਰਡ ਕੀਤਾ ਗਿਆ। ਬਾਕੀ ਤੁਹਾਡੇ ਦੋਸਤ ਨਹੀਂ ਸੀ ਦੱਸਣ ਦੇ, ਕਸੂਰੋਂ ਫਜ਼ਾਨ ਨੂੰ ਫੋਨ ਆਇਆ ਸੀ, ਉਹਨੇ ਕਿਹਾ ਕਿ ਜਿਹੜੇ ਸਫੇਦੇ ਦੇ ਦਰਖਤ ਕਿੰਨੇ ਉੱਚੇ ਹੁੰਦੇ ਨੇ, ਉਹਨੇ ਕਿਹਾ ਉਹ ਡੁੱਬੇ ਪਏ ਨੇ।
ਹਾਂ, ਕਿ ਮੇਰਾ ਯਾਰ ਸੀਗਾ ਗੁੱਜਰ, ਉਹਦੀ ਮੈਨੂੰ ਕੱਲ ਕਾਲ ਆਈ ਹੋਈ ਸੀਗੀ ਤੇ ਕਸੂਰ ਬੈਠਾ ਹੈ, ਠੀਕ ਹੈ, ਔਰ ਕਹਿੰਦਾ ਬਾਰਡਰ ਤੋਂ ਤਕਰੀਬਨ ਮੈਂ ਬੈਠਾ ਵਾਂ 23-24 ਕਿਲੋਮੀਟਰ ਦੂਰ, ਤੇ ਉਹਨੇ ਕਿਹਾ ਮੇਰੇ ਘਰ ਤੋਂ, ਸ਼ਹਿਰ 'ਚ ਬੈਠਾ ਹੈ, ਠੀਕ ਹੈ, ਉਹ ਕਹਿੰਦਾ ਮੇਰੇ ਘਰ ਤੋਂ 3-4 ਕਿਲੋਮੀਟਰ ਦੂਰ ਤੀਕਰ ਪਾਣੀ ਰਹਿ ਗਿਆ ਹੈ, ਠੀਕ ਹੈ, ਕਿ ਇੱਥੇ ਤੀਕਰ ਪਾਣੀ ਮਾਰਚ ਕਰਕੇ ਆ ਗਿਆ ਹੈ।
ਕਹਿੰਦੇ ਸੀ ਤਬਾਹੀ ਹੈ, ਤਬਾਹੀ ਹੈ।
ਤੇ ਉਹਨੇ ਕਿਹਾ ਜੱਟ ਸਫੇਦੇ ਜਿੱਡੇ ਜਿਹੜੇ ਲੰਬੇ ਨੇ ਨਾ, ਏਡੇ ਏਡੇ ਕਹਿੰਦਾ ਪਿੰਡ ਡੁੱਬੇ ਹੋਏ ਨੇ। ਮੈਂ ਇੱਕ ਵੀਡੀਓ ਵੇਖਣ ਡਿਆ ਤੇ ਵੀਡੀਓ ਦੇ ਵਿੱਚ ਉਹ ਕਸ਼ਤੀ ਲੈ ਕੇ ਫਿਰਨ ਦੇ ਨੇ, ਦੋ ਕੁ ਤਿੰਨ ਮੰਜ਼ਲਾ ਮਕਾਨ ਸੀ ਤੇ ਉਹ ਸਿਰਫ ਮਕਾਨ ਦਾ ਜਿਹੜਾ ਉਤਲਾ ਕਮਰਾ ਹੁੰਦਾ ਨਾ ਛੋਟਾ ਜਿਹਾ, ਉਹ ਟੈਂਕੀ ਤੇ ਟੈਂਕੀ ਦੇ ਨਾਲ ਕਮਰਾ, ਸਿਰਫ ਉਹ ਨਜ਼ਰ ਆ ਰਿਹਾ ਸੀ।
ਇਟਸ ਮੀਨ ਕਿ ਮਾੜੇ ਹਾਲ ਟੈਂਕੀ ਨਾਰਮਲ ਵੀ ਛੱਤ ਰੱਖੋ ਤੁਸੀਂ 12 ਫੁੱਟ ਰੱਖਦੇ ਹੋ, ਠੀਕ ਹੈ, 12, 24 ਤੇ 36, 30, 35 ਫੁੱਟ ਜਿਹੜਾ ਸਹੀ ਕਹਿ ਰਹੇ ਨੇ, ਉਹ ਸਾਰੇ ਸਹੀ ਕਹਿ ਰਹੇ ਨੇ ਕਿ 30 30, 35 35 ਫੁੱਟ, 40 40 ਫੁੱਟ ਪਾਣੀ ਚੜ੍ਹ ਗਿਆ ਹੈ ਵੇ। ਹੁਣ ਉਹ 30, 35, 40 ਫੁੱਟ ਪਾਣੀ ਲੱਥਦੇ ਲੱਥਦੇ ਕਿੰਨਾ ਟਾਈਮ ਲੱਗੇਗਾ? ਫਿਰ ਉਸ ਤੋਂ ਬਾਅਦ ਜਦੋਂ ਪਾਣੀ ਲੱਥੇਗਾ ਤੇ ਜਿਹੜੇ ਘਰਾਂ ਦਾ ਨੁਕਸਾਨ ਹੈ, ਮਾਲ ਡੰਗਰ ਦਾ ਨੁਕਸਾਨ ਹੈ, ਬਿਲਡਿੰਗਾਂ ਦੀ ਬਿਲਡਿੰਗਾਂ ਜਿਹੜੀਆਂ ਡਿੱਗ ਪਈਆਂ ਨੇ, ਫਸਲਾਂ ਦੀ ਫਸਲਾਂ ਖੜੀਆਂ ਤਬਾਹ ਹੋ ਗਈਆਂ ਨੇ, ਠੀਕ ਹੈ। ਜ਼ਮੀਨ 5 ਸਾਲ ਬਾਅਦ, ਸਮਝ ਲਓ 5 ਸਾਲ ਤੁਸੀਂ ਉਸ ਜ਼ਮੀਨ ਦੇ ਵਿੱਚੋਂ ਇੱਕ ਅਨਾਜ ਦਾ ਦਾਣਾ ਵੀ ਨਹੀਂ ਕਮਾ ਆਪਣਾ ਉਗਾ ਸਕਦੇ ਹੋ, ਠੀਕ ਹੈ। ਥੋੜਾ ਨੁਕਸਾਨ ਹੈ। ਇਹ ਅਗਰ ਕੈਲਕੂਲੇਸ਼ਨ ਕੀਤਾ ਜਾਵੇ ਨਾ ਤੇ ਇਹ ਨੁਕਸਾਨ ਵਾਕਈ ਬੰਦੇ ਨੂੰ ਅਗਲੇ 10-15 ਸਾਲ ਉੱਠਣ ਨਹੀਂ ਦੇਗਾ, ਠੀਕ ਹੈ।
ਬਹੁਤ ਨੁਕਸਾਨ। ਉੱਠਣ ਨਹੀਂ ਦੇਗਾ, ਬਿਲਕੁਲ।
ਬੰਦੇ ਨੂੰ ਸਮਝ ਨਹੀਂ ਲੱਗੇਗੀ ਮੇਰੇ ਨਾਲ ਬਣਿਆ ਕੀ ਹੈ, ਠੀਕ ਹੈ। ਔਰ ਕਈ ਭੈਣ ਭਰਾ ਮੈਸੇਜ ਕਰਕੇ ਵੀ ਪੁੱਛਦੇ ਪਏ ਨੇ ਕਿ ਵੀਰੇ, ਤੁਹਾਡੇ ਵੱਲ ਹੜ੍ਹ ਤੇ ਨਹੀਂ ਆਇਆ? ਵੀਰੇ, ਹਜੇ ਤੱਕ ਤੇ ਮਹਿਫੂਜ਼ ਆ, ਹਜੇ ਤੱਕ ਸਾਡੇ ਤੱਕ ਹੜ੍ਹ ਨਹੀਂ ਆਇਆ, ਠੀਕ ਹੈ।
ਕਿ ਨਾਰੋਵਾਲ ਆ ਗਿਆ ਵਾ।
ਬਟ ਇਹ ਵੇ ਕਿ ਸਾਡੇ ਕੋਲ ਚੱਲਦਾ ਹੈ ਪੰਜਨਦ, ਜਿੱਥੇ ਕਿ ਮਸਲਨ ਚਨਾਬ, ਸਤਲੁਜ, ਰਾਵੀ, ਬਿਆਸ, ਠੀਕ ਹੈ, ਸਾਰੇ ਦਰਿਆ ਜਿਹੜੇ ਆ ਕੇ ਇਕੱਠੇ ਜਿੱਥੇ ਹੁੰਦੇ ਨੇ ਨਾ, ਉਹਨੂੰ ਕਹਿੰਦੇ ਨੇ ਹੈੱਡ ਪੰਜਨਦ। ਹੈੱਡ ਪੰਜਨਦ ਅਸੀਂ ਤੇ ਕੋਲ ਬੈਠੇ ਹਾਂ, ਠੀਕ ਹੈ। ਬਟ ਇਹ ਵੇ ਕਿ ਕੋਲ ਵੀ ਇੰਨਾ ਕੋਲ ਨਹੀਂ ਵੀ, ਅਜੇ 150 ਕਿਲੋਮੀਟਰ ਦੂਰ ਬੈਠੇ ਹਾਂ ਅਸੀਂ, ਠੀਕ ਹੈ। ਪਰ ਇਹ ਵੇ ਕਿ ਉੱਥੇ ਦੇ ਜਿਹੜੇ ਨੇੜੇ ਨੇੜੇ ਸਕੂਲ ਨੇ, ਉਹਨਾਂ ਨੂੰ ਛੁੱਟੀਆਂ ਹੋ ਗਈਆਂ ਨੇ, ਉਹ ਬੰਦ ਕਰ ਦਿੱਤੇ ਗਏ ਨੇ। ਨੇੜੇ ਨੇੜੇ ਜਿਹੜੇ ਪਿੰਡਾਂ, ਉਹਨਾਂ ਪਿੰਡਾਂ 'ਚ ਪਾਣੀ ਆ ਗਿਆ ਹੈ, ਠੀਕ ਹੈ। ਪਰ ਇਹ ਵੇ ਕਿ ਹਜੇ ਸ਼ੁਕਰ ਅਲਹਮਦੁਲਿਲਾ ਹਜੇ ਸੇਫ ਬੈਠੇ ਆ, ਹਜੇ ਪਾਣੀ ਨਹੀਂ ਆਇਆ। ਬਟ ਜਿਨ੍ਹਾਂ ਨਾਲ ਵੇਖਦੇ ਪਏ ਆ ਨਾ, ਠੀਕ ਹੈ, ਜਿਨ੍ਹਾਂ ਨੂੰ ਰੁੜਦੇ ਵੇਖਦੇ ਪਏ ਆ, ਜਿਹਨਾਂ ਦਾ ਮਾਲ ਡੰਗਰ ਰੁੜਦੇ ਵੇਖਦੇ ਪਏ ਆ, ਉਹਨਾਂ ਨਾਲ ਵੇਖ ਕੇ ਨਾ ਖੁਦਾ ਦੀ ਕਸਮ ਹੈ ਤੋਬਾ ਤੋਬ ਕਰਦੇ ਪਿਆ ਕਿ ਯਾਰ ਰੱਬਾ, ਇੰਨਾ ਕਹਿਰ। ਅੱਛਾ, ਫਿਰ ਬਾਰਿਸ਼ ਵੀ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ।
ਬਿਲਕੁਲ।
ਜਿੱਥੇ ਪਾਣੀ ਚੜਿਆ ਖਲੋਤਾ, ਉੱਥੇ ਬਾਰਿਸ਼ ਰੁਕਣ ਦਾ ਵੀ। ਹੁਣ ਚੜ੍ਹਦੇ Punjab ਤੋਂ ਵੀ ਇੱਕ ਵੀਰੇ ਦੀ ਕਾਲ ਆਈ ਸੀ, ਉਹ ਵੀ ਕਹਿੰਦੇ ਸੀ, ਵੀਰੇ, ਅੱਜ 5-6 ਦਿਨ ਹੋ ਗਏ ਨੇ, ਬਾਰਿਸ਼ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਹੈ।
ਹਾਂ, ਤੇ ਜਿਹੜੇ ਲੋਕੀ ਵਿਚਾਰੇ ਛੱਤਾਂ ਤੇ ਬੈਠੇ ਨੇ, ਉਹਨਾਂ ਦਾ ਕੀ ਹਾਲ ਹੈ।
ਉੱਤੋਂ ਮੀਂਹ ਮਾਰੀ ਜਾ ਰਿਹਾ, ਥੱਲੋਂ ਹਾੜ ਮਾਰੀ ਜਾਂਦੇ ਪਏ ਨੇ, ਮਾਲ ਡੰਗਰ ਸਾਰਾ ਕੁਝ ਤੇ ਰੁੜ ਗਿਆ।
ਬਾਕੀ ਜੇ ਗੱਲ ਕੀਤੀ ਜਾਏ ਸਿਮਰਨਜੋਤ ਮੱਕੜ ਸਾਹਿਬ ਦੀ, ਤਾਂ ਉਹਨਾਂ ਨੇ ਕਿਹਾ ਕਿ ਇਹ ਤੁਸੀਂ ਇਹਨੂੰ ਕਿਸੇ ਹੱਦ ਤੱਕ ਸੇਵ ਕਰ ਸਕਦੇ ਸੋ, ਕਿਉਂਕਿ ਤੁਹਾਨੂੰ ਇਹ ਸਾਰਾ ਕੁਝ ਪਹਿਲੇ ਹੀ ਪਤਾ ਚੱਲ ਗਿਆ ਸੀ, ਇਹ ਚੀਜ਼ਾਂ ਪਤਾ ਸੀ ਕਿ ਬਾਰਿਸ਼ਾਂ ਇਸ ਹਿਸਾਬ ਨਾਲ ਆਉਂਦੀਆਂ ਨੇ, 2-3 ਸਾਲ ਹੋ ਗਏ ਨੇ ਕਲਾਊਡ ਬਰਸਟ ਹੋ ਰਹੇ ਨੇ।
ਹਾਂ, ਪਹਿਲੇ ਪਤਾ ਚੱਲ ਗਿਆ ਸੀ। ਹਾਂ, ਕਲਾਊਡ ਬਰਸਟ ਹੋ ਰਹੇ ਸੀਗੇ, ਪਤਾ ਚੱਲਦਾ ਪਿਆ ਸੀਗਾ।
ਇਹਨਾਂ ਚੀਜ਼ਾਂ ਨੂੰ ਤੁਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਨਾ ਸੀ, ਐਕਸ਼ਨ ਲੈਣਾ ਸੀ ਤਾਂ ਕਿ ਇੰਨੀ ਤਬਾਹੀ ਨਾ ਹੁੰਦੀ।
ਨਾ ਹੁੰਦੇ।
ਬਾਕੀ ਰੱਬ ਕੋਲ ਦੁਆ ਕਰ ਸਕਦੇ ਹਾਂ ਕਿ ਰੱਬ ਸਭ ਨੂੰ ਆਪਣੇ ਹਿਫਜ਼ੋ ਅਮਾਨ 'ਚ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ।
ਚੜ੍ਹਦੀ ਕਲਾ ਚ ਰੱਖੇ।